ਅਲੱਗ-ਅਲੱਗ, ਜਿਵੇਂ HF ਹੁੰਦੀ ਹੈ, ਜਰਸੀ ਹੁੰਦੀ ਹੈ, ਹਨਾ?
ਇਹ ਆਪਣੇ ਤੋਂ ਇਹ ਸਾਰੀਆਂ HF world wide ਦੀਆਂ।
ਅੱਛਾ ਜੀ, ਅੱਜ ਦੇ ਟਾਈਮ?
ਵੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਹੁੰਦੀ ਆ ਇਹਨਾਂ ਦੀ ਤੁਹਾਡੀ ਖੁਰਾਕ।
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਸੀਮਨ ਦੀ ਸਾਂਭ ਸੰਭਾਲ। ਇਹ ਬਸ ਸੂਣ ਦੇ ਨੇੜੇ ਆਈਆਂ।
ਅੱਛਾ ਜੀ, ਇਹਨਾਂ ਨੂੰ ਅੱਡ ਕਰਤਾ ਫਿਰ?
ਉਹਨਾਂ ਨੂੰ ਦੋਨਾਂ ਨੂੰ ਅੱਡ ਕਰਤਾ।
ਜੀ ਜੀ।
ਹਾਂਜੀ, ਉਹਨਾਂ ਨੂੰ ਫਿਰ ਜਿਹੜਾ ਸਾਂਭ ਸੰਭਾਲ ਉਹਦੀ
ਉਸ ਹਿਸਾਬ ਨਾਲ, ਉਹਦੇ ਅਕੋਰਡਿੰਗਲੀ।
ਸਹੀ ਰਹਿੰਦਾ।
ਫੁਹਾਰਾ ਸਿਸਟਮ ਆਹ ਦੇਖੋ ਲਗਾਇਆ ਜਿਹੜਾ ਜੀ, ਇਹ ਫਿਰ ਕਿਵੇਂ ਆ ਜੀ, ਕੂਲਿੰਗ ਰੱਖਦਾ ਇਹ?
ਹਾਂਜੀ, ਬਹੁਤ ਵਧੀਆ।
ਬਾਹਰ ਦੇ ਟੈਂਪਰੇਚਰ ਨਾਲੋਂ ਮੰਨ ਲਓ ਗਰਮੀਆਂ ਦੇ ਵਿੱਚ ਆਪਣਾ
ਹਾਂ, ਸਾਰਾ ਇੱਧਰ ਪਾਈਦਾ।
ਟਾਈਮਿੰਗ ਰੱਖੀਆਂ ਨੇ, ਟਾਈਮਿੰਗ ਤੁਸੀਂ ਵੀ ਆਪਾਂ ਇਸ ਟਾਈਮ ਪਾਉਣਾ, ਐ ਨਹੀਂ ਵੀ ਇਹਨਾਂ ਨੂੰ ਖਾਣ ਵਾਲੇ ਹੀ ਬਣਾਤਾ ਵੀ ਖਾਈ ਜਾਂਦੇ।
ਬਿਲਕੁਲ, ਆ ਪਾਤੇ ਆ, ਹੁਣ ਇਹਨਾਂ ਸਾਫ਼ ਕਰਤੀਆਂ ਖੁਰਲੀਆਂ।
ਅੱਛਾ ਜੀ।
ਹੁਣ ਇਹਨਾਂ ਨੂੰ ਪਾਉਣੇ ਆ ਜਿਹੜਾ ਵਾ ਮਕਈ, ਉਹ 6 ਕਿੱਲੇ ਆਪਾਂ ਲਾਈ ਦੀ ਆ, ਬਾਕੀ ਸਾਰਾ ਆਪਾਂ ਪਰਚੇਜ ਕਰੀ ਦੀ ਆ।
ਜੀ ਜੀ।
ਹਾਂਜੀ, ਫਿਰ ਦੱਸ ਦਿੰਦੇ ਇਹਦੇ ਵਿੱਚ ਇਹਦਾ ਡਰਾਈ ਮੈਟਰ ਵਗੈਰਾ ਜੋ ਵੀ ਹੈ ਸਾਰਾ।
ਸਿਸਟਮ ਹੈਗਾ ਕਿੱਦਾਂ।
ਸਿਸਟਮ।
ਠੀਕ।
ਕਿਹੜੀ ਚੀਜ਼ ਦੀ ਘਾਟ ਵਾਧ ਆ, ਸਾਰਾ ਇਹਦੇ ਬਾਰੇ ਦੱਸ ਦਿੰਦੇ ਆ।
ਨਹੀਂ ਨਹੀਂ, ਬਿਲਕੁਲ ਜੀ, ਚਾਹੀਦਾ ਵੀ ਹੈ।
ਐਕਸਟਰਾ ਐਡ ਕਰ ਦਈਦਾ ਜੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਆਪਣਾ ਅੱਜ ਦੀ ਇਸ ਵੀਡੀਓ ਦੇ ਵਿੱਚ ਜੀ, ਅੱਜ ਦੇ ਵਲੌਗ ਦੇ ਵਿੱਚ ਜੀ। ਮਿੱਤਰੋ, ਇਹ ਖਬਰਾਂ ਸੁਣਨ ਨੂੰ ਮਿਲਦੀਆਂ ਨੇ, ਇਹ ਅੰਕੜੇ ਆਪਾਂ ਨੂੰ ਮਿਲਦੇ ਨੇ ਵੀ ਪੰਜਾਬ ਦੇ ਵਿੱਚ ਜਿੰਨਾ ਆਪਾਂ ਨੂੰ ਦੁੱਧ ਚਾਹੀਦਾ, ਓਨਾ ਪ੍ਰੋਡਿਊਸ ਨਹੀਂ ਹੁੰਦਾ, ਓਨਾ ਜਿਹੜਾ ਦੁੱਧ ਦੀ ਪੈਦਾਵਾਰ ਨਹੀਂ ਹੈਗੀ। ਸੋ ਮੈਂ ਸੋਚਿਆ ਕਿ ਜਿਹੜੇ ਵੀਰ ਭਰਾ ਉਪਰਾਲਾ ਕਰ ਰਹੇ ਨੇ ਪੰਜਾਬ ਦੇ ਵਿੱਚ, ਡੇਅਰੀ ਫਾਰਮ ਜਿਨ੍ਹਾਂ ਨੇ ਖੋਲ੍ਹੇ ਨੇ ਜਾਂ ਜਿਨ੍ਹਾਂ ਨੇ ਘੱਟ ਪਸ਼ੂਆਂ ਤੋਂ ਸਟਾਰਟ ਕੀਤਾ, ਕੰਮ ਨੂੰ ਅੱਗੇ ਲੈ ਕੇ ਜਾਣ ਦੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੈ, ਤੇ ਮੈਂ ਕਿਉਂ ਨਾ ਉਹਨਾਂ ਨੂੰ ਫਿਲਮਾਵਾਂ, ਕਿਉਂਕਿ ਇੱਕ ਇਹਨਾਂ ਦੀ ਪਹਿਲ ਕਦਮੀ ਆ, ਕਿਤੇ ਨਾ ਕਿਤੇ ਇਹ ਆਪਣਾ ਭਾਵੇਂ ਛੋਟਾ ਜਾਂ ਵੱਡਾ ਹਿੱਸਾ ਪਾ ਰਹੇ ਨੇ ਪੰਜਾਬ ਦੇ ਵਿੱਚ ਦੁੱਧ ਦੀ ਪੈਦਾਵਾਰ ਨੂੰ ਵਧਾਉਣ ਲਈ। ਸੋ ਗੱਲਬਾਤ ਕਰਦੇ ਹਾਂ ਇੱਕ ਇਹੋ ਜਿਹੇ ਫਾਰਮਰ ਨਾਲ, ਇੱਕ ਇਹੋ ਜਿਹੇ ਜਿਹੜੇ ਨਾਲ ਨਾਲ ਡਾਕਟਰੀ ਵੀ ਲਾਈਨ ਦੇ ਵਿੱਚ ਵੀ ਹੈਗੇ ਨੇ। ਸੋ ਉਹ ਆਪਾਂ ਨੂੰ ਦੱਸਣਗੇ ਕਿੱਦਾਂ ਉਹਨਾਂ ਨੇ ਥੋੜ੍ਹੇ ਜਿਹੇ ਐਨੀਮਲਸ ਤੋਂ ਸਟਾਰਟ ਕਰਕੇ ਕੰਮ ਨੂੰ ਅੱਗੇ ਲਿਜਾਣ ਦਾ ਜਿਹੜਾ ਵਿਜ਼ਨ ਰੱਖਿਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ।
ਵਧੀਆ ਹੀ ਚਾਹੀਦਾ। ਅੱਛਾ ਜੀ, ਆਪਾਂ ਤੁਹਾਡਾ ਫਾਰਮ ਦੇਖਿਆ ਜੀ, ਵਿਜ਼ਿਟ ਕੀਤਾ। ਸਭ ਤੋਂ ਪਹਿਲਾਂ ਤੇ ਤੁਹਾਨੂੰ ਮੁਬਾਰਕ ਵੀ ਤੁਸੀਂ ਮਤਲਬ ਇੱਕ ਉਪਰਾਲਾ ਕਰਨ ਵਾਲੇ ਬੰਦਿਆਂ ਦੇ ਵਿੱਚ ਸ਼ਾਮਲ ਹੋ ਉਸ ਲਾਈਨ 'ਚ ਤੁਸੀਂ, ਹੈ ਨਾ ਜੀ?
ਹਾਂਜੀ ਹਾਂਜੀ।
ਤੇ ਕੀ ਵਿਜ਼ਨ ਲੈ ਕੇ, ਕੀ ਤੁਸੀਂ ਫਿਊਚਰ ਦਾ ਵੇਖ ਕੇ ਜਿਹੜਾ ਵੀ ਅੱਗੇ ਚੱਲੇ ਹੋ, ਇਹਨੂੰ ਸਟਾਰਟ ਕੀਤਾ ਜੀ, ਵੀ ਦੁੱਧ ਦੀ ਪੈਦਾਵਾਰ ਕਿਵੇਂ ਆਪਾਂ ਵਧਾਉਣੀ ਹੈ, ਕਿਸ ਤਰ੍ਹਾਂ ਆਪਾਂ ਇਹਨੂੰ ਪ੍ਰੋਪਰ ਜਿਹੜਾ ਪਸ਼ੂਆਂ ਨੂੰ ਡਾਈਟ ਦੇਣੀ ਆ, ਕਿਸ ਤਰ੍ਹਾਂ ਇਹਨਾਂ ਤੋਂ ਆਪਾਂ ਵੱਧ ਤੋਂ ਵੱਧ ਦੁੱਧ ਲੈਣਾ, ਕਿਸਮਾਂ ਤੇ ਕਿਵੇਂ ਕੰਮ ਕਰ ਰਹੇ ਹੋ ਸਾਰਾ ਕੁਝ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ
ਜੀ।
ਵੀ ਪਹਿਲਾਂ ਸ਼ੁਰੂ ਤੋਂ ਮੈਨੂੰ ਹੈਗਾ ਸੀ ਵੀ ਮੈਂ ਡੰਗਰ ਰੱਖਾਂ, ਆਪਣੇ ਐਨੀਮਲ ਰੱਖਾਂ ਇਹਨਾਂ ਤੋਂ ਮੈਂ ਕੰਮ ਸ਼ੁਰੂ ਕਰਾਂ।
ਜੀ। ਜੀ, ਸ਼ੌਂਕ ਸੀ, ਸ਼ੌਂਕ ਸੀ ਇਸ ਧੰਦੇ ਦਾ, ਇਸ ਕੰਮ ਦਾ।
ਹਾਂਜੀ।
ਜੀ।
ਉਹ ਤੋਂ ਬਾਅਦ ਮੈਂ 10 ਗਾਵਾਂ ਤੋਂ ਸ਼ੁਰੂ ਕੀਤਾ।
ਜੀ।
10 ਗਾਵਾਂ ਤੋਂ ਹੌਲੀ ਹੌਲੀ ਵਧਾਉਂਦਾ, ਅੱਜ ਮੈਂ 35 ਐਨੀਮਲ ਮੇਰੇ ਕੋਲ ਹੈਗੇ ਨੇ।
ਲਓ ਜੀ, ਸੁਣ ਲਓ ਤੁਸੀਂ, ਹੁਣ 35 ਐਨੀਮਲ ਤੇ ਪਹੁੰਚ ਗਏ ਨੇ। ਸੋ ਆਪਾਂ ਹੁਣ ਸ਼ੈੱਡ ਦੇ ਵਿੱਚ ਇਹਨਾਂ ਦੇ ਐਂਟਰ ਹੁੰਨੇ ਆ ਜੀ। ਚਲੋ ਜੀ, ਹੁਣ ਆਪਾਂ ਵਿਜ਼ਿਟ ਕਰਦੇ ਹਾਂ, ਅੰਦਰ ਜਾਂਦੇ ਹਾਂ ਜੀ ਸ਼ੈੱਡ ਦੇ ਵਿੱਚ ਤੇ ਦੇਖਦੇ ਹਾਂ ਜੀ। ਅੱਛਾ ਡਾਕਟਰ ਸਾਹਿਬ, ਆਹ ਦਿਖਾਓ ਨਾਲ ਨਾਲ ਤੁਸੀਂ।
ਆਹ ਵੇਖੋ ਜੀ, ਡੌਗੀ ਇਹਨਾਂ ਨੇ ਰੱਖਿਆ ਤੇ ਇਹ ਨਾਲ ਨਾਲ ਸਾਨੂੰ ਪਿਆਰ ਕਰਨ ਲਈ ਵੀ ਆ ਗਿਆ।
ਚੱਲ ਸ਼ੇਰੂ ਬਾਹਰ। ਚਲੋ। ਚੱਲ ਬਾਹਰ।
ਤੇ ਦੇਖੋ ਜੀ, ਇਹ ਸਾਰੇ ਐਨੀਮਲ ਤੁਸੀਂ ਸਾਹਮਣੇ ਦੇਖੋ, ਕੁਝ ਵੱਛੀਆਂ ਵੀ ਤਿਆਰ ਕਰਦੇ ਪਏ ਨੇ।
ਚੱਲ ਆਓ।
ਮਾੜਾ ਜਿਹਾ ਜ਼ੂਮ ਕਰਕੇ ਮੈਂ ਕਹਾਂ ਦਿਖਾਓ ਹਨਾ। ਤੇ ਇੱਧਰ ਜਿਹੜੀ ਆ ਜਿੰਨੀਆਂ ਵੀ ਕਿਸਮਾਂ ਨੇ ਜੀ, ਇਹ ਮਤਲਬ ਜਿੰਨੀਆਂ ਵੀ ਗਾਵਾਂ ਤੁਰੀਆਂ ਫਿਰਦੀਆਂ ਨੇ ਇੱਥੇ, ਜਿੰਨੇ ਵੀ ਐਨੀਮਲ ਨੇ, ਇਹ ਕਿਹੜੀ ਕਿਹੜੀ ਕਿਸਮ ਦੇ ਨੇ ਅਲੱਗ-ਅਲੱਗ?
ਹਾਂਜੀ,
ਜਿਵੇਂ HF ਹੁੰਦੀ ਹੈ, ਜਰਸੀ ਹੁੰਦੀ ਹੈ ਹਨਾ?
ਇਹ ਆਪਣੇ ਤੋਂ ਇਹ ਸਾਰੀਆਂ HF world wide ਦੀਆਂ।
ਜੀ। ਅੱਛਾ ਜੀ।
ਹਾਂਜੀ, ਆ ਜਿਹੜੀਆਂ ਵੱਛੀਆਂ ਸਾਰੀਆਂ।
ਜੀ ਜੀ ਜੀ।
ਆ ਆਪਣੇ ਤੋਂ ਇੱਕ ਵਿੱਚ ਜਰਸੀ ਹੈਗੀ ਆ। ਲਾਲ ਰੰਗ ਦੀ, 4 ਨੰਬਰ।
ਅੱਛਾ ਜੀ। ਇਹ ਕਿਵੇਂ ਇੱਕ ਰੱਖੀ ਹੈ ਤੁਸੀਂ, ਸ਼ੌਂਕ ਨਾਲ ਅੱਗੇ ਵਧਾਉਣਾ ਹੈ ਇਹਦੇ ਵਿੱਚ ਅੱਗੇ?
ਇਹ ਸ਼ੌਂਕ ਨਾਲ ਰੱਖੀ ਸੀ।
ਅੱਛਾ ਜੀ।
ਇਹਨੂੰ ਹੁਣ ਗਾਂਹ ਵਧੀਆ ਆਪਾਂ ਸੀਮਨ ਯੂਜ਼ ਕਰਾਂਗੇ ਤੇ ਉਸ ਤੋਂ ਬਾਅਦ ਵਧੀਆ ਇਹਦੇ ਕੋਲ ਗਾਂ ਬਰੀਡ ਲਵਾਂਗੇ।
ਜੀ। ਅੱਛਾ ਜੀ। ਇਨਸੈਮੀਨੇਸ਼ਨ ਫਿਰ ਆਪ ਹੀ ਕਰਦੇ ਹੋ?
ਹਾਂਜੀ ਹਾਂਜੀ, ਆਪ ਹੀ ਕਰੀਦੀ।
ਇਨਸੈਮੀਨੇਸ਼ਨ ਮਤਲਬ ਕਿ AI ਜਿਹਨੂੰ ਕਹਿੰਦੇ ਟੀਕਾਕਰਨ ਜਿਹੜਾ, ਆਰਟੀਫੀਸ਼ੀਅਲ ਇਨਸੈਮੀਨੇਸ਼ਨ ਹੈ ਜਿਹੜੀ।
ਆਰਟੀਫਿਸ਼ੀਅਲ ਇਨਸੈਮੀਨੇਸ਼ਨ, ਬਨੌਟੀ ਗਰਭ ਧਾਰਨ।
ਹਾਂਜੀ, ਬਨੌਟੀ ਗਰਭ ਧਾਰਨ। ਜਿਵੇਂ ਅੱਜ ਕੱਲ ਆਪਾਂ ਨੂੰ ਪਤਾ ਹੀ ਹੈ, ਪੰਜਾਬੀ ਕਹਿੰਦੇ ਵੀ ਟੀਕਾ ਭਰਾਉਣਾ, ਜਿਵੇਂ ਅੱਜ ਕੱਲ ਮੱਝਾਂ ਦੇ ਵਿੱਚ ਵੀ ਇਹ ਚੱਲ ਪਿਆ ਕੰਮ ਤੇ ਹਨਾ, ਗਾਵਾਂ ਦੇ ਵਿੱਚ ਤੇ ਚਲੋ ਪਹਿਲਾਂ ਹੀ ਆ। ਵੈਸੇ ਜੇ ਆਪਾਂ ਵੇਖੀਏ ਡਾਕਟਰ ਸਾਹਿਬ, ਚਲੋ ਇੱਕ ਤੁਹਾਡੀ ਸਲਾਹ ਮੰਗਦੇ ਆ, ਆਪਣੇ ਜ਼ਿਮੀਂਦਾਰ ਭਰਾ ਸਾਰੇ ਵੇਂਹਦੇ ਹੋਣਗੇ, ਕਨਸੈਪਸ਼ਨ ਰੇਟ ਆ ਜਿਹੜਾ ਆਪਾਂ ਟੀਕਾ ਭਰਾਉਂਦੇ ਆ, ਉਹਦਾ ਮੱਝਾਂ ਦੇ ਵਿੱਚ ਜ਼ਿਆਦਾ ਹੁੰਦਾ ਕਿ ਗਾਵਾਂ 'ਚ, ਤੁਹਾਡੇ ਅਕੋਰਡਿੰਗਲੀ ਅੱਜ ਦੇ ਟਾਈਮ 'ਚ?
ਵੇਖੋ ਜੀ, ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਹੁੰਦੀ ਆ ਇਹਨਾਂ ਦੀ ਤੁਹਾਡੀ ਖੁਰਾਕ।
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਸੀਮਨ ਦੀ ਸਾਂਭ ਸੰਭਾਲ ਤੁਸੀਂ ਕਿੰਨੀ ਕਰਦੇ ਜੀ।
ਹਾਂਜੀ। ਵੀ ਟੀਕਾ ਭਰਨ ਤੋਂ ਪਹਿਲਾਂ ਜਿਹੜੀ।
ਠੀਕ ਹੈ ਜੀ। ਜਦੋਂ ਤੁਸੀਂ ਸਹੀ ਖੁਰਾਕ ਪਾਓਗੇ, ਸਹੀ ਮਿਨਰਲ ਮਿਕਸਚਰ ਵਗੈਰਾ ਪਾਓਗੇ, ਸਹੀ ਟਾਈਮ ਤੁਸੀਂ ਤੇ AI ਕਰੋਗੇ, ਹਾਂਜੀ, ਫਿਰ ਆਪਾਂ ਨੂੰ ਕੁਛ 75-80% ਰਿਜ਼ਲਟ ਮਿਲਣਾ ਹੀ ਮਿਲਣਾ।
ਜੀ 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 ਜੀ, ਪ੍ਰੋਪਰ ਰੱਖੋਗੇ ਜੀ। ਬਿਲਕੁਲ ਜੀ, ਰਿਜ਼ਲਟ ਮਿਲਦੇ ਆ। ਬਿਲਕੁਲ ਜੀ, ਬਿਲਕੁਲ।
ਜਦੋਂ ਅਸੀਂ ਡੰਗਰਾਂ ਨੂੰ ਖੁਰਾਕ ਘੱਟ ਪਾਈ, ਮਿਨਰਲ ਮਿਕਸਚਰ ਘੱਟ ਪਾਇਆ, ਜਾਂ ਅਸੀਂ ਟਾਈਮੋਂ ਬੇਟਾਈਮ ਹੋ ਗਏ, ਸੀਮਨ ਦੀ ਅਸੀਂ ਸਾਂਭ ਸੰਭਾਲ ਨਾ ਕੀਤੀ, ਉਸ ਤੋਂ ਬਾਅਦ ਸਾਨੂੰ ਰਿਜ਼ਲਟ ਤੁਹਾਨੂੰ ਪਤਾ ਹੀ ਫਿਰ ਕੀ ਮਿਲਣਾ।
ਜੀ ਜੀ ਜੀ, ਨਾ ਕੀਤੀ, ਬਿਲਕੁਲ ਉਹ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਠੀਕ ਹੈ ਨਾ। ਸਭ ਤੋਂ ਵੱਡੀ ਗੱਲ ਹੈ ਵੀ ਸਾਂਭ ਸੰਭਾਲ ਪਸ਼ੂ ਦੀ, ਹਾਂ, ਜ਼ਰੂਰੀ ਹੈ।
ਉਹ ਜ਼ਰੂਰੀ ਹੈ ਜੀ। ਇਨਸੈਮੀਨੇਸ਼ਨ ਕਰਨ ਤੋਂ ਪਹਿਲਾਂ ਵੀ ਪਸ਼ੂ ਦੀ ਵੀ, ਕੱਲਾ ਟੀਕੇ ਦੀ ਸਾਂਭ ਸੰਭਾਲ ਨਹੀਂ, ਪਸ਼ੂ ਦੀ ਹੈਲਥ ਤੇ ਵੀ ਮੈਟਰ ਕਰਦਾ ਹੈ ਨਾ ਜੀ, ਇਹਨਾਂ ਦੇ ਕਹਿਣ ਦਾ ਭਾਵ।
ਹਾਂਜੀ ਹਾਂਜੀ, ਸਭ ਤੋਂ ਜ਼ਿਆਦਾ ਇਹ ਤੇ ਮੈਟਰ ਕਰਦਾ ਜੀ।
ਜੀ ਜੀ। ਤੇ ਅੱਛਾ ਕਿਵੇਂ ਆ ਜੀ ਇਹ ਜਿਹੜਾ ਹੁਣ ਤੁਸੀਂ ਇਹਨਾਂ ਨੂੰ ਖੁਰਾਕ ਦਾ ਕਿਵੇਂ ਆ, ਕਿਵੇਂ ਮੇਨਟੇਨ ਕਰਦੇ ਹੋ ਜੋ ਇਹਨਾਂ ਨੂੰ ਪਾਉਂਦੇ ਹੋ ਤੁਸੀਂ, ਵੀ ਅਚਾਰ ਪਾਉਂਦੇ ਹੋ, ਕਿੱਦਾਂ ਕੀ ਸਿਸਟਮ ਹੈ, ਤੂੜੀ ਹੈ ਜਿਵੇਂ?
ਹਾਂਜੀ ਹਾਂਜੀ, ਅਚਾਰ ਪਾਉਂਦੇ ਆ, ਤੂੜੀ ਤਾਂ ਬਹੁਤ ਘੱਟ ਪਾਈਦੀ ਆ ਨਾ।
ਅੱਛਾ ਜੀ। ਅੱਛਾ ਅੱਛਾ ਜੀ।
ਹਾਂਜੀ, ਤੂੜੀ ਦੀ ਵਰਤੋਂ ਦਾ ਨਾਲ ਮਿਨਰਲ ਮਿਕਸਚਰ ਚੱਲਦੇ ਆ, ਨਾਲ ਹੋਰ ਕਈ ਤਰ੍ਹਾਂ ਦੇ ਅਸੀਂ ਜਿਹੜੇ ਆ ਵਿਟਾਮਿਨ ਵਗੈਰਾ ਪਾਈਦੇ, ਹਾਂ ਮਿਲਣ, ਹਾਂਜੀ, ਜੋ ਵੀ ਆ ਸਾਰਾ ਪਾਈਦਾ ਵਾ।
ਜੀ ਜੀ ਹਾਂਜੀ, ਵਗੈਰਾ ਮਿਨਰਲ ਵਿਟਾਮਿਨ ਜਿਹੜੇ ਆਉਂਦੇ ਆ ਜੀ। ਜੀ ਜੀ
ਤੇ ਲੋੜ ਅਨੁਸਾਰ ਜਦੋਂ ਇਹਨਾਂ ਨੂੰ ਕੋਈ ਕੈਲਸ਼ੀਅਮ ਦੀ ਲੋੜ ਵਗੈਰਾ ਹੁੰਦੀ ਆ, ਉਹ ਵੀ ਵਰਤੋਂ ਕਰੀਦੀ ਆ।
ਜੀ ਜੀ। ਅੱਛਾ, ਆਹ ਅੱਡ ਰੱਖੇ ਨੇ ਜਿਹੜੇ ਐਨੀਮਲ ਤਿੰਨ ਚਾਰ, ਇਹਨਾਂ ਦਾ ਕਿਵੇਂ ਆ ਜੀ?
ਇਹ ਜਿਹੜੀਆਂ ਪਰਲੀਆਂ ਦੋ ਗਾਵਾਂ, ਇਹ ਹੁਣ ਗੱਭਣ ਨੇ, ਬਸ ਸੂਣ ਦੇ ਨੇੜੇ ਆਈਆਂ।
ਅੱਛਾ ਜੀ, ਇਹਨਾਂ ਨੂੰ ਅੱਡ ਕਰਤਾ ਫਿਰ।
ਹਾਂਜੀ, ਉਹਨਾਂ ਨੂੰ ਦੋਨਾਂ ਨੂੰ ਅੱਡ ਕਰਤਾ।
ਅੱਛਾ ਕਰਕੇ। ਜੀ ਜੀ।
ਹਾਂਜੀ, ਉਹਨਾਂ ਨੂੰ ਫਿਰ ਜਿਹੜਾ ਸਾਂਭ ਸੰਭਾਲ ਉਹਦੀ ਅੱਡ ਚੱਲਦੀ ਹੈ, ਉਸ ਹਿਸਾਬ ਨਾਲ ਫੀਡ ਵਗੈਰਾ।
ਉਸ ਹਿਸਾਬ ਨਾਲ ਉਹਦੇ ਅਕੋਰਡਿੰਗਲੀ ਕਰਦੇ ਹੋ। ਜੀ ਜੀ।
ਤੇ ਇਹ ਜਿਹੜਾ ਆਪਾਂ ਸਾਹ ਰੱਖਿਆ ਆ।
ਅੱਛਾ, ਲਓ ਜੀ, ਇਹ ਕਿਹੜੀ ਕਿਸਮ ਦਾ ਜੀ ਇਹ?
ਹਾਂਜੀ ਹਾਂਜੀ, ਇਹ HF ਦਾ।
HF ਦਾ।
ਹਾਂਜੀ ਹਾਂਜੀ।
ਤੰਗ ਨਹੀਂ ਕਰਦਾ ਇਹ?
ਨਹੀਂ, ਤੰਗ ਤਾਂ ਇਹ ਤਾਂ ਬੱਚਾ ਹੀ ਆ।
ਠੀਕ ਆ, ਕੰਨ ਖਿੱਚ ਕੇ ਰੱਖੇ ਇਹਦੇ ਹੈਂ।
8 9 ਮਹੀਨੇ, 8-9 ਮਹੀਨਿਆਂ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਕਿੰਨੇ ਸਾਲ ਹੋ ਗਏ ਤੁਹਾਨੂੰ ਜੀ ਇਸ ਲਾਈਨ ਦੇ ਵਿੱਚ ਜਿਹੜਾ?
ਆਪਾਂ ਨੂੰ 3, 3.25 ਸਾਲ ਹੋ ਗਏ ਆ, ਤਿੰਨ ਕੁ ਹਾਂਜੀ ਹਾਂਜੀ ਹਾਂਜੀ।
3 3.25 ਸਾਲ ਹੋ ਗਏ। ਮਤਲਬ ਕਿਵੇਂ ਤਜਰਬਾ ਕੀ ਕਹਿੰਦਾ, ਕੰਮ ਕਿਵੇਂ ਆ, ਲਾਹੇਵੰਦ ਧੰਦਾ ਕਿ ਨਹੀਂ? ਕਿਉਂਕਿ ਕੋਈ ਨੌਜਵਾਨਾਂ ਨੇ ਵੀ ਸ਼ਾਇਦ ਵੀਡੀਓ ਦੇਖਣੀ ਹੈ ਜੀ।
ਬਹੁਤ ਬਹੁਤ ਜ਼ਿਆਦਾ। ਤੁਸੀਂ ਆਪ ਦੇਖੋ, ਅਸੀਂ 10 ਡੰਗਰਾਂ ਤੋਂ ਸ਼ੁਰੂ ਕਰਕੇ ਤੇ ਅੱਜ ਸਾਡੇ ਕੋਲ 30-35 ਡੰਗਰ ਹੋ ਗਏ ਨੇ।
ਜੀ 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 ਜੀ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਲਾਹੇਵੰਦ ਤੇ ਫੇਰ ਹੀ ਆ ਨਾ।
ਤਾਂ ਹੀ ਆ, ਬਿਲਕੁਲ।
ਹਾਂਜੀ ਹਾਂਜੀ।
ਕਿਉਂਕਿ ਉਹ ਜਿਹੜਾ ਧੰਦਾ ਲਾਹੇਵੰਦ ਨਹੀਂ ਗਾ, ਉਹ ਵੈਸੇ 2.5-3 ਸਾਲ ਦੇ ਵਿੱਚ ਆਪਣੇ ਲਈ ਆਪਾਂ ਨੂੰ ਪਤਾ ਲੱਗ ਜਾਂਦਾ ਹਨਾ।
ਦੇਖੋ ਜੀ, 2-3 ਸਾਲ 'ਚ ਬੰਦਾ ਸਟੈਂਡ ਹੀ ਹੁੰਦਾ ਵਾ।
ਬਰੋਬਰ ਫੱਟਾ ਵੱਜਦਾ, ਕਹਿਣ ਦਾ ਭਾਵ ਪੰਜਾਬੀ 'ਚ ਆਪਾਂ ਕਹੀਏ।
ਹੁਣ ਜੇ ਇਹੀ ਡੰਗਰ ਆਪਾਂ ਸਾਰੇ ਮੁੱਲ ਲੈਂਦੇ ਤੇ ਆਪਣੇ ਤੋਂ ਇੰਨੇ ਮਹਿੰਗੇ ਪਸ਼ੂ ਜਿਹੜੇ 2, 2.25 ਲੱਖ, 1.5 ਲੱਖ ਦਾ ਪਸ਼ੂ ਜਿਹੜਾ ਨਹੀਂ ਲਿਆ ਜਾਂਦਾ।
ਜੀ ਜੀ, ਹਾਂਜੀ। ਨਹੀਂ ਲਿਆ ਜਾਣਾ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਆਪਾਂ ਫਿਰ ਇਸ ਕਰਕੇ ਜਿਹੜੀਆਂ ਆਪਣੀ ਬਰੀਡ ਹੌਲੀ ਹੌਲੀ ਤਿਆਰ ਕਰ ਰਹੇ ਹਾਂ।
ਜੀ ਜੀ ਜੀ, ਚਲੋ ਬਹੁਤ ਵਧੀਆ ਗੱਲ। ਅੱਛਾ, ਉਹ ਸਾਹਮਣੇ ਜਿਹੜਾ ਤੁਸੀਂ ਇੱਕ ਕੂਲਰ ਟਾਈਪ ਜਿਹੜਾ ਬੜਾ ਵੱਡਾ ਪੱਖਾ ਲਗਾ ਰੱਖਿਆ ਜੀ।
ਹਾਂਜੀ।
ਇਹ ਕਿਵੇਂ ਆ, ਗਰਮੀਆਂ 'ਚ ਫਿਰ ਵਧੀਆ ਰਹਿੰਦਾ ਇਹਦਾ?
ਬਹੁਤ ਵਧੀਆ, ਵਧੀਆ ਨਹੀਂ, ਬਹੁਤ ਵਧੀਆ।
ਅੱਛਾ ਜੀ।
ਹਾਂਜੀ।
ਜੀ ਜੀ।
ਬਹੁਤ ਵਧੀਆ। ਹੁਣ ਅਸੀਂ ਦੋ ਤਿੰਨ ਜਿਹੜੇ ਹੋਰ ਨਵੇਂ ਲੈ ਕੇ ਲਾਉਣੇ ਆ।
ਠੀਕ ਹੈ ਜੀ।
ਇਹ ਇੱਕ ਨਾਲ ਜਿਹੜਾ ਵਾ ਨਹੀਂ ਸਹੀ ਰਹਿੰਦਾ।
ਫੁਹਾਰਾ ਸਿਸਟਮ ਆਹ ਦੇਖੋ ਲਗਾਇਆ ਜਿਹੜਾ ਜੀ, ਇਹ ਫਿਰ ਕਿਵੇਂ ਆ ਜੀ, ਕੂਲਿੰਗ ਰੱਖਦਾ ਇਹ?
ਹਾਂਜੀ, ਬਹੁਤ ਵਧੀਆ।
ਬਾਹਰ ਦੇ ਟੈਂਪਰੇਚਰ ਨਾਲੋਂ ਮੰਨ ਲਓ ਗਰਮੀਆਂ ਦੇ ਵਿੱਚ ਆਪਣਾ 38, 40, 42 ਟੈਂਪਰੇਚਰ ਤੱਕ ਵੀ ਚੱਲ ਜਾਂਦਾ।
ਹਾਂਜੀ।
ਫਿਰ ਇਹ ਕਿਵੇਂ ਆ, 3-4 ਡਿਗਰੀ ਕਰ ਦਿੰਦਾ ਡਾਊਨ ਇੱਥੇ ਸ਼ੈੱਡ ਦੇ ਵਿੱਚ ਟੈਂਪਰੇਚਰ?
ਕਰ ਦਿੰਦਾ, ਕਰ ਦਿੰਦਾ, ਕਰ ਦਿੰਦਾ।
ਬਿਲਕੁਲ ਜੀ, ਕਿਉਂਕਿ ਗਾਵਾਂ ਸੋਹਲ ਬਹੁਤ ਹੁੰਦੀਆਂ ਨੇ।
ਬਹੁਤ ਜ਼ਿਆਦਾ ਸੋਹਲ ਹੁੰਦੀਆਂ।
ਗਰਮੀ ਬਹੁਤ ਮਨਾਉਂਦੀਆਂ ਨੇ, ਡਿੱਗ ਜਾਂਦੀਆਂ ਨੇ, ਜਿਹਨੂੰ ਤੁਹਾਡੇ ਏਰੀਏ 'ਚ ਕੀ ਕਹਿੰਦੇ, ਬਹਿ ਗਿਆ ਡੰਗਰ?
ਹਾਂ, ਬਹਿ ਗਿਆ।
ਬਹਿ ਗਿਆ ਹਨਾ ਜੀ, ਬੈਠ ਜਾਂਦੀਆਂ ਨੇ।
ਵੈਸੇ ਵੀ ਇਹਨਾਂ ਦਾ ਗਰਮੀ ਦੇ ਵਿੱਚ 103, 4, 3 ਦੇ ਲਾਗੇ ਟੈਂਪਰੇਚਰ ਇਹਨਾਂ ਦਾ ਜਿਹੜਾ ਨਾਰਮਲ ਜਿਹੜਾ।
ਹਾਂਜੀ। ਨਾਰਮਲ ਰਹਿੰਦਾ ਜੀ। ਜੀ ਜੀ।
ਹਾਂਜੀ।
ਬਿਲਕੁਲ।
ਹੁਣ ਤੁਸੀਂ ਵੇਖੋ ਕਿੰਨੀ ਠੰਡ ਵਾ।
ਜੀ।
ਇਹਨਾਂ ਨੇ ਏਦਾਂ ਹੀ ਰਹਿਣਾ ਵਾ। ਕੋਈ ਕਿਸੇ ਪਾਸੇ ਕੋਈ ਅਸੀਂ ਪਰਦਾ ਨਹੀਂ ਲਾਇਆ, ਕੁਝ ਨਹੀਂ।
ਬਿਲਕੁਲ ਜੀ।
ਉਧਰੋਂ ਬੰਦ ਕਰਨਾ ਪੈਂਦਾ, ਨਹੀਂ ਤੇ ਬਾਹਰ ਜਾ ਕੇ ਬਹਿੰਦੀਆਂ।
ਅੱਛਾ ਜੀ।
ਹਾਂਜੀ, ਕਿੰਨੀ ਠੰਡ, ਰਾਤ ਨੂੰ ਕੋਰਾ ਪੈਂਦਾ ਵਾ।
ਮਤਲਬ ਬਹੁਤ ਜ਼ਿਆਦਾ ਗਰਮੈਸ਼ ਇਹਨਾਂ ਦੇ ਵਿੱਚ, ਹੀਟ ਇਹ ਰਹਿੰਦੀਆਂ ਨੇ।
ਬਹੁਤ ਜ਼ਿਆਦਾ। ਹਾਂਜੀ।
ਠੀਕ ਹੈ ਜੀ। ਅੱਛਾ, ਮੈਂ ਨਾ ਪਰਸਨਲੀ ਪਸ਼ੂ ਰੱਖੇ ਸੀਗੇ ਜੀ।
ਹਾਂਜੀ।
ਤੇ ਮੈਨੂੰ ਸਾਰੇ ਕਹਿੰਦੇ ਸੀ ਕਿ ਗਾਵਾਂ ਰੱਖਿਆ ਕਰੋ, ਗਾਵਾਂ ਜ਼ਰੂਰ ਰੱਖੋ। ਕਹਿੰਦੇ ਵੀ ਲਾਸਟ ਜਿਵੇਂ ਮੰਨ ਲਓ ਇਹਨਾਂ ਦਾ ਕਿੰਨੇ ਟਾਈਮ ਦਾ ਜਿਹੜਾ ਹੁੰਦਾ ਹੈ ਪੀਰੀਅਡ, ਜਿਹੜਾ ਇਹਨਾਂ ਦਾ ਜਨਮ ਆ, ਜਿਹੜਾ ਗਰਭ ਦਾ ਜਿਹੜਾ ਪੀਰੀਅਡ ਹੁੰਦਾ, ਉਹ 9 ਕੁ ਮਹੀਨੇ ਦਾ ਹੁੰਦਾ ਜੀ?
9 ਮਹੀਨੇ 9 ਦਿਨ ਦੇ ਵਿੱਚ ਵਿੱਚ ਜਿਹੜਾ ਵਾ ਇਹਨਾਂ ਨੇ ਡਿਲੀਵਰੀ ਹੋ ਜਾਂਦੀ ਹੈ।
ਮੈਨੂੰ ਕਹਿੰਦੇ ਸਾਰੇ, ਇਹ ਗੱਲ ਤੁਸੀਂ ਕਲੀਅਰ ਕਰੋ ਮਾੜੀ ਜਿਹੀ, ਵੀ ਕਹਿੰਦੇ ਵੀ ਇਹ ਲਾਸਟ ਦਿਨ ਤੱਕ ਵੀ ਮਿਲਦੀਆਂ ਰਹਿੰਦੀਆਂ ਨੇ, ਕਿ ਡੰਗਰ ਆਪਾਂ ਚਵਾਈ ਛੱਡ ਦਿੰਦੇ ਆ ਨਾ।
ਆਪ ਛੱਡਣੇ ਪੈਂਦੇ ਕਈ ਗਾਵਾਂ ਥੱਲੇ 20-20 ਲੀਟਰ ਦੁੱਧ ਹੁੰਦਾ ਵਾ।
ਅੱਛਾ ਜੀ।
ਜਦੋਂ ਅਸੀਂ ਇਹਨੂੰ ਡਰਾਈ ਕਰਦੇ ਆ, ਬਿਲਕੁਲ। ਫਿਰ ਇਹ ਡੰਗ ਭੰਨ ਭੰਨ ਕੇ ਫਿਰ ਇਹਨਾਂ ਨੂੰ ਚਵਾਈ ਕਰੀਦੀ ਇਹਨਾਂ ਦੀ।
ਜੀ ਜੀ।
ਫਿਰ ਆਪ ਸੁਕਾਈ ਦਾ ਵਾ।
ਜੀ ਜੀ।
ਖਾਣਾ ਪੀਣਾ ਇਹਨਾਂ ਦਾ ਘਟਾਉਣਾ ਪੈਂਦਾ ਵਾ।
ਜੀ ਜੀ।
ਜਿੱਦਾਂ ਸਾਰੇ ਵਿਟਾਮਿਨ ਵਗੈਰਾ ਬੰਦ ਕਰਨੇ ਪੈਂਦੇ ਆ।
ਬਿਲਕੁਲ ਜੀ, ਹਾਂਜੀ।
ਫੀਡ ਵਗੈਰਾ ਬੰਦ ਕਰਕੇ ਫਿਰ ਇਹਨਾਂ ਨੂੰ
ਉਹ ਨੇੜੇ ਲਿਆਣ ਕੇ ਜਦੋਂ ਮਤਲਬ ਪਸ਼ੂ ਸੂਣ ਵਾਲਾ।
ਜਦੋਂ 2 ਮਹੀਨੇ, 2-2.5 ਮਹੀਨੇ ਰਹਿ ਗਏ।
ਜੀ ਜੀ, ਆ ਜਾਓ।
ਹਾਂ, ਉਦੋਂ ਫਿਰ।
ਜੀ ਜੀ। ਅੱਛਾ, ਫਿਰ ਜਿਹੜਾ ਚਾਰਾ ਹੈ ਉਹ ਫਿਰ ਇੱਧਰ ਹੀ ਪਾ ਦਿੰਦੇ ਹੋ, ਹੈਂ?
ਹਾਂ, ਸਾਰਾ ਇੱਧਰ ਪਾਈ ਦਾ।
ਟਾਈਮਿੰਗ ਰੱਖੀ ਆ ਟਾਈਮਿੰਗ ਤੁਸੀਂ ਵੀ ਆਪਾਂ ਇਸ ਟਾਈਮ ਪਾਉਣਾ, ਐ ਨਹੀਂ ਵੀ ਇਹਨਾਂ ਨੂੰ ਖਾਣ ਵਾਲੇ ਹੀ ਬਣਾ ਤਾ ਵੀ ਖਾਈ ਜਾਂਦੇ।
ਬਿਲਕੁਲ, ਆਹ ਪਾ ਤੇ ਆ, ਹੁਣ ਇਹਨਾਂ ਸਾਫ਼ ਕਰਤੀਆਂ ਖੁਰਲੀਆਂ।
ਅੱਛਾ ਜੀ।
ਹੁਣ ਇਹਨਾਂ ਨੂੰ ਪਾਉਣੇ ਆ।
ਜੀ ਜੀ।
ਫਿਰ ਕੱਲ੍ਹ ਨੂੰ ਇਸ ਵੇਲੇ ਫਿਰ ਦੁਬਾਰਾ ਪੈਣੇ ਆ।
ਅੱਛਾ, ਆਪਾਂ ਗੱਲ ਕਰ ਰਹੇ ਸੀਗੇ ਜੀ, ਤੁਹਾਡੀ ਗੱਲ ਸੌਰੀ ਵਿੱਚ ਹੀ ਰਹਿ ਗਈ।
ਗਰਮੀ, ਹਾਂਜੀ।
ਆਪਾਂ ਗੱਲ ਕਰ ਰਹੇ ਸੀਗੇ ਕਿ ਮੈਂ ਕਿਹਾ ਟੌਪਿਕ ਰਹਿ ਨਾ ਜਾਵੇ, ਹਨਾ ਜੀ। ਆਪਾਂ ਗੱਲ ਕਰ ਰਹੇ ਸੀ ਵੀ ਜਿਹੜਾ ਇਹਨਾਂ ਦੀ ਚੁਆਈ ਆ, ਕਈ ਕਹਿੰਦੇ ਲਾਸਟ ਦਿਨ ਤੱਕ ਮਿਲਦੀ ਨਹੀਂ, ਇਹ ਛੱਡਣਾ ਚਾਹੀਦਾ ਇਹਨਾਂ ਨੂੰ, ਡਰਾਈ ਕਰਨਾ ਚਾਹੀਦਾ ਕਿ ਨਹੀਂ?
ਡਰਾਈ ਕਰਨੀ ਚਾਹੀਦੀ ਆ।
ਅੱਛਾ, ਮਤਲਬ ਚੋਣਾ ਨਹੀਂ ਚਾਹੀਦਾ ਲਾਸਟ ਟਾਈਮ ਤੱਕ?
ਨਹੀਂ, ਲਾਸਟ ਟਾਈਮ ਤੱਕ ਨਹੀਂ, ਫਿਰ ਆਪ ਇਹਨਾਂ ਗਾਂਹ ਆਪਾਂ ਨੂੰ ਦੁੱਧ ਨਹੀਂ ਦੇਣਾ।
ਦੁੱਧ ਨਹੀਂ ਦੇਣਾ, ਉਹਦਾ ਨੁਕਸਾਨ ਇਹਨਾਂ ਦੀ ਸਿਹਤ ਨੂੰ।
ਉਹਦਾ ਨੁਕਸਾਨ ਵਾ, ਸਿਹਤ ਵਾਸਤੇ ਵੀ ਨੁਕਸਾਨ ਆ।
ਜੀ ਜੀ
ਇਹਨਾਂ ਨੂੰ ਛੱਡਣਾ ਹੀ ਪੈਣਾ, ਫੇਰ ਹੀ ਆਪਾਂ ਨੂੰ ਸਹੀ ਇਹਨਾਂ ਗਾਂ ਦੇਣਾ ਦੁੱਧ। ਤੇ ਬਾਕੀ ਸਿਆਲ ਦੇ ਵਿੱਚ ਅਸੀਂ ਇੱਕ ਟਾਈਮ ਪਾਈਦੇ, ਜਿਵੇਂ ਅੱਜ ਪਾਤੇ। ਗਰਮੀਆਂ 'ਚ ਸਵੇਰ ਸ਼ਾਮ ਪਾਈਦੇ ਆ।
ਅੱਛਾ ਜੀ, ਆਹ ਦੇਖੋ। ਅੱਛਾ ਜੀ।
ਕਿਉਂਕਿ ਜਦੋਂ ਆਪਾਂ ਸਵੇਰ ਸ਼ਾਮ ਪਾਵਾਂਗੇ ਪੱਠੇ ਨੂੰ, ਜਿਵੇਂ ਜਿਹੜਾ ਆਪਾਂ ਸ਼ਾਮ ਨੂੰ ਪਾਉਣਾ, ਉਹਨੂੰ ਸਵੇਰੇ ਪੁੱਟ ਕੇ ਇੱਥੇ ਖਿਲਾਰ ਲੈਣਾ।
ਜੀ ਜੀ ਅੱਛਾ ਜੀ।
ਉਹਦੇ ਨਾਲ ਪੱਠਾ ਜਿਹੜਾ ਠੰਡਾ ਹੋ ਜਾਂਦਾ।
ਬਿਲਕੁਲ, ਉਹ ਕਿਉਂਕਿ ਅਚਾਰ ਤੁਸੀਂ ਕਹਿੰਦੇ ਪਾਉਂਦੇ ਆ ਅਸੀਂ।
ਹਾਂਜੀ, ਅਚਾਰ ਜਿਹੜਾ ਗਰਮੈਸ਼ ਹੁੰਦਾ ਵਾ, ਉਹ ਪਹਿਲਾਂ ਪਹਿਲਾਂ ਖਿਲਾਰ ਕੇ ਇੱਥੇ ਰੱਖ ਦੇਣਾ ਵਾ।
ਉਹ ਗਰਮੈਸ਼ ਹੁੰਦਾ, ਇਕੱਠਾ ਹੋਣ ਢੱਕਿਆ ਹੁੰਦਾ।
ਜਿਹੜਾ ਸ਼ਾਮ ਨੂੰ ਪੈਣਾ।
ਠੀਕ ਹੈ।
ਜਿਹੜਾ ਅਗਲੇ ਦਿਨ ਸਵੇਰ ਪੈਣਾ, ਉਹਨੂੰ ਰਾਤ ਨੂੰ ਇੱਥੇ ਖਿਲਾਰ ਦੇਣਾ, ਸ਼ਾਮ ਨੂੰ।
ਉਹਨੂੰ ਸ਼ਾਮ ਨੂੰ ਖਿਲਾਰ।
ਹਾਂਜੀ, ਠੰਡਾ ਪਾਉਣਾ ਵਾ। ਸਰਦੀ ਦੇ ਵਿੱਚ ਚੱਲ ਜਾਂਦਾ।
ਠੀਕ ਹੈ ਜੀ।
ਸਰਦੀ ਦੇ ਵਿੱਚ ਤੁਸੀਂ ਭਾਵੇਂ ਅੱਜ ਹੁਣ ਪਾਤਾ, ਸਵੇਰ ਦਾ ਵੀ ਹੁਣੇ ਇੱਕ ਵਾਰੀ ਪਾ ਦੇਣਾ।
ਨਹੀਂ ਨਹੀਂ, ਬਿਲਕੁਲ ਜੀ। ਅੱਛਾ, ਮੈਂ ਨਾ ਇੱਕ ਚੀਜ਼ ਦੇਖ ਰਿਹਾ ਵਾਂ, ਇੱਧਰ ਮਾੜਾ ਜਿਹਾ ਦਿਖਾਓ। ਆਹ ਹੁਣ ਉਹ ਬਾਈ ਲੱਗਾ ਹੋਇਆ ਸਾਹਮਣੇ, ਜ਼ੂਮ ਕਰਕੇ ਦਿਖਾਓ। ਉਹਨਾਂ ਨਾਲ ਦੀ ਨਾਲ ਵਿਚਾਰਾ ਰੇਹੜੀ ਆ ਜਿਹੜੀ ਉਹਦੀ ਗੋਹੇ ਵਾਲੀ ਆ, ਨਾਲ ਦੀ ਨਾਲ ਚੱਕੀ ਜਾਂਦਾ ਹਨਾ। ਸਫਾਈ ਚਾਹੀਦੀ ਵੀ ਆ।
ਹਾਂਜੀ।
ਇਹ ਜਿਵੇਂ ਹੁਣ ਆ ਗੋਹਾ ਵਗੈਰਾ ਕਈ ਜ਼ਿਮੀਂਦਾਰ ਭਰਾ ਆਪਣੇ ਨਹੀਂ ਸਫਾਈ ਰੱਖ ਸਕਦੇ, ਮਾਫ ਕਰਨਾ ਮੈਂ ਗੱਲ ਵੀਡੀਓ 'ਚ ਕਰ ਰਿਹਾ ਵਾਂ, ਹੋ ਜਾਂਦੀ ਹੈ ਅਣਗਹਿਲੀ ਕਈਆਂ ਤੋਂ ਹਨਾ।
ਹਾਂਜੀ।
ਤੇ ਉਹ ਕਿੱਦਾਂ ਵੀ ਜਿਵੇਂ ਹੁਣ ਮਸਟਾਈਟਸ ਰੋਗ ਇੱਕ ਬੜਾ ਇੱਕ ਪ੍ਰਮੁੱਖ ਇਹਨਾਂ ਦੇ ਵਿੱਚ ਰੋਗ ਆ ਜਿਹੜਾ ਪਸ਼ੂਆਂ ਦੇ ਵਿੱਚ ਆਪਣੇ ਗਾਵਾਂ ਦੇ ਵਿੱਚ ਛੇਤੀ ਆ ਜਾਂਦਾ, ਮੱਝਾਂ ਨਾਲੋਂ ਗਾਵਾਂ 'ਚ ਛੇਤੀ ਆ ਜਾਂਦਾ ਜੀ। ਉਹਦੇ ਅੱਜ ਵੀ ਹੁਣ ਸਫਾਈ ਜੇ ਰੱਬ ਨਾ ਕਰੇ ਘੱਟ ਹੋਵੇ ਤਾਂ ਉਹਦੇ ਨਾਲ ਚਾਂਸ ਜ਼ਿਆਦਾ ਹੋ ਜਾਂਦੇ ਆਉਣ ਦੇ ਜੀ, ਕਿਵੇਂ ਆ ਕਾਰਨ ਉਹਦਾ?
ਦੇਖੋ ਜੀ, ਸਫਾਈ ਦਾ ਇਹ ਡਿਪੈਂਡ ਕਰਦਾ, ਫਿਰ ਤੁਹਾਨੂੰ ਅੱਗੇ ਕਿਹਾ ਸੀ ਖੁਰਾਕ ਤੇ ਕੁਝ ਡਿਪੈਂਡ ਕਰਦਾ। ਚਲੋ ਬਿਮਾਰੀ ਆਉਂਦੀ ਆ, ਅਸੀਂ ਉਹਦੇ ਲਈ ਇੱਥੇ ਸਪਰੇਆਂ ਵਗੈਰਾ ਕਰਦੇ ਰਹੀਦਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਚਾਹੇ ਉਹ ਮਗਰ ਹੈਗਾ ਵੀ ਇਹ ਚਿੱਕੜ, ਭਾਵੇਂ ਇਹਦੇ ਨਾਲ ਵੀ ਜ਼ਿਆਦਾ ਹੋਵੇ। ਕਈਆਂ ਸ਼ੈੱਡਾਂ ਦੇ ਵਿੱਚ ਮੈਂ ਦੇਖ ਕੇ ਆਇਆ, ਜਦੋਂ ਮੈਂ ਨਵਾਂ ਕੰਮ ਸ਼ੁਰੂ ਕਰਨਾ ਸੀ, ਮੈਂ ਪਹਿਲਾਂ ਤਿੰਨ ਚਾਰ ਵੱਡੇ ਸ਼ੈੱਡ ਦੇਖ ਕੇ ਆਇਆ।
ਜੀ ਜੀ
ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈਗਾ ਸੀ। ਉਹ ਦੱਸਦੇ ਆ ਵੀ ਅਸੀਂ ਇਹਦੇ ਉੱਤੇ ਸਪਰੇਆਂ ਵਗੈਰਾ ਕਰਦੇ ਰਹਿੰਦਾ। ਬਾਕੀ ਅਸੀਂ ਜਿਹੜੇ ਥਣ ਵਾ, ਚੁਆਈ ਤੋਂ ਬਾਅਦ ਡਿਪ ਕਰੀਦੇ ਆ।
ਅੱਛਾ ਜੀ।
ਚੁਆਈ ਨਾਲ, ਠੀਕ ਹੈ ਜੀ।
ਅੱਛਾ ਜੀ।
ਉਹਦੇ ਨਾਲ ਸਹੀ ਰਹਿੰਦਾ।
ਮਤਲਬ ਇਹਨਾਂ ਦਾ ਕਹਿਣ ਦੋਵੇਂ ਟਾਈਮ ਕਰਦੇ ਹੋ?
ਦੋਵੇਂ ਟਾਈਮ।
ਦੋਵੇਂ।
ਚੁਆਈ ਤੋਂ ਬਾਅਦ ਅਸੀਂ ਕਰਨੇ ਕਰਨੇ ਡਿਪ।
ਉਹ ਫਿਰ ਕੋਈ ਮੈਡੀਸਨ ਹੈ ਇਹਨਾਂ ਕਹਿੰਦੇ ਕਿ ਜਿਹਦੇ ਨਾਲ ਅਸੀਂ ਜਿਹੜੇ ਥਣਾਂ ਨੂੰ ਵਿੱਚ ਮਤਲਬ ਕਿ ਐਂ ਕਰਕੇ ਡਬੋ ਦਿੰਨੇ ਆ, ਸੋ that ਤਾਂ ਕਿ ਜਿਹੜਾ ਬਿਮਾਰੀ ਹੈ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ, ਰੱਬ ਨਾ ਕਰੇ, ਉਹ ਆਵੇ ਨਾ, ਹਨਾ ਜੀ?
ਹਾਂਜੀ।
ਸੋ ਇਹ ਗੱਲ ਆ ਗਈ। ਬਾਕੀ ਕਿਵੇਂ ਆ ਤੁਹਾਡਾ ਅੱਗੇ? ਉਹ ਹੁਣ ਮੈਂ ਵੇਖਦਾ ਜੀ ਨਵੇਂ ਡੇਅਰੀ ਫਾਰਮ, ਮੈਂ ਇੱਕ ਪਹਿਲਾਂ ਵਲੌਗ ਰਿਕਾਰਡ ਕੀਤਾ ਸੀ ਪਟਿਆਲਾ ਸਾਈਡ, ਬਸ਼ਾਤੀ ਡੇਅਰੀ ਫਾਰਮ ਕਰਕੇ ਵੀਰਾਂ ਨੇ ਖੋਲ੍ਹਿਆ ਜੀ, ਬਸ਼ਾਤੀ ਕਰਕੇ ਉਹਨਾਂ ਦਾ ਨਾਮ ਹੈ। ਉਹਨਾਂ ਨੇ ਵੀ ਬੜੇ ਨਿੱਕੇ ਜਿਹੇ ਲੈਵਲ ਤੋਂ ਸਟਾਰਟ ਕਰਿਆ ਸੀਗਾ ਜੀ ਪਿੰਡ ਦੇ ਵਿੱਚ, ਤੇ ਬਾਅਦ ਚ ਪਿੰਡ ਤੋਂ ਬਾਹਰ ਉਹਨਾਂ ਨੇ ਜਿਵੇਂ ਤੁਹਾਡਾ ਹੁਣ ਖੇਤਾਂ 'ਚ ਐਵੇਂ ਕਰਿਆ ਸ਼ੁਰੂ। ਉਹਨਾਂ ਨੇ ਸਕ੍ਰੈਪਰ ਵਗੈਰਾ ਬੜੇ ਵਧੀਆ ਲਗਾਏ ਨੇ। ਇੱਕ ਪਾਰਲਰ ਆਉਂਦਾ ਜੀ ਜਿਹਦੇ ਆਟੋਮੈਟਿਕ ਚਵਾਈ ਹੁੰਦੀ ਹੈ, ਚਵਾਈ ਹੋ ਕੇ ਉਹ ਪਾਈਪ ਲੱਗੇ ਨੇ ਪ੍ਰੋਪਰ, ਉਹ ਸਾਰਾ ਇੱਕ ਥਾਂ ਤੇ ਉਹਨਾਂ ਨੇ ਕਮਰਾ ਸਟੋਰ, ਜਿਵੇਂ ਤੁਹਾਡੇ ਉਧਰ ਫੀਡ ਵਾਲਾ ਰੂਮ ਤੁਸੀਂ ਬਣਾਇਆ, ਉੱਥੇ ਉਹਨਾਂ ਨੇ ਪੂਰਾ ਫਰੀਜ਼ਰ ਲਾਇਆ, ਸਿਸਟਮ ਲਾਇਆ। ਉਹ ਕਿਵੇਂ ਆ? ਉਹ ਤੁਹਾਡਾ ਹੈਗਾ ਵਿਜ਼ਨ ਅੱਗੇ ਲਿਆਉਣ ਲਈ?
ਦੇਖੋ ਜੀ, ਸਟੈਪ ਬਾਏ ਸਟੈਪ ਸਭ ਕੁਝ ਕਰਾਂਗੇ। ਤੁਹਾਨੂੰ ਮੈਂ ਕਿਹਾ ਨਾ, ਆਹ ਪਪੂਲਰ ਜਿਹੜੇ ਲਾਏ ਆ, ਆਪਾਂ ਇਹਨੂੰ ਪੁੱਟ ਕੇ ਫੇਰ ਆਪਾਂ ਨਵੇਂ ਪਿੱਛੇ ਹੋਰ ਲਾਵਾਂਗੇ।
ਜੀ ਜੀ ਅੱਗੇ ਤੱਕ ਲੈ ਕੇ ਜਾਣਾ।
ਅੱਗੇ ਤੱਕ ਲੈ ਕੇ ਜਾਵਾਂਗੇ। ਇਸ ਕਰਕੇ ਤੁਹਾਨੂੰ ਕਿਹਾ ਸੀ ਵੀ ਇਹ ਸ਼ੈੱਡ ਅਸੀਂ ਹੌਲੀ ਹੌਲੀ ਇਹਨੂੰ ਵੱਡਾ ਕਰਾਂਗੇ।
ਬਿਲਕੁਲ ਜੀ।
ਅਸੀਂ ਜਗ੍ਹਾ ਉਸ ਹਿਸਾਬ ਨਾਲ ਦੇਖੋ, ਸਾਡੇ ਕੋਲ ਜਗ੍ਹਾ ਦੂਰ ਤੱਕ, ਇੱਧਰ ਦੇਖੋ।
ਆਹ ਦੇਖੋ ਜੀ।
ਠੀਕ ਹੈ।
ਇਹ ਸਾਰੇ ਖੇਤ ਇਹਨਾਂ ਕੋਲ ਹੀ ਨੇ ਜੀ।
ਇਹ ਸਾਰਾ ਜਿਹੜਾ ਵਾ ਆਪਾਂ ਹੌਲੀ ਹੌਲੀ ਕਵਰ ਕਰਨਾ।
ਬਿਲਕੁਲ।
ਇਹ ਆਪਾਂ ਸ਼ੁਰੂਆਤ ਕੀਤੀ ਸੀ ਵੀ ਦੇਖਦੇ ਆ ਇਹ ਚ ਬੈਨੀਫਿਟ ਹੈਗਾ ਜਾਂ ਨਹੀਂ।
ਹੈਗਾ, ਬਿਲਕੁਲ ਜੀ।
ਜੇ ਤਾਂ ਬੈਨੀਫਿਟ ਹੋਊਗਾ ਤੇ ਆਪਾਂ ਇਹਨੂੰ ਵਧਾ ਲਾਂਗੇ ਤੇ ਨਹੀਂ ਤਾਂ ਫਿਰ, ਪਰ ਇਹਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਆ।
ਜੀ। ਜੀ।
ٹھیک اے جی۔
ਬੈਨੀਫਿਟ ਹੈਗਾ ਤੁਸੀਂ ਕਿਹਾ।
ਹਾਂ।
ਸੋ ਬੈਨੀਫਿਟ ਇਹਨਾਂ ਨੇ ਨਾਲ ਇਹ ਵੀ ਕਿਹਾ ਵੀ ਹੈਗਾ ਉਦੋਂ ਐ ਵੀ 2-3 ਸਾਲ ਦਾ ਸਬਰ ਜ਼ਰੂਰੀ ਐ। ਭਾਵੇਂ ਤੁਸੀਂ ਚਾਰ ਐਨੀਮਲ ਸ਼ੁਰੂ ਕਰੇ ਨੇ, ਭਾਵੇਂ ਕੀਤੇ ਨੇ 10, 3 ਸਾਲ।
3 ਸਾਲ। 3 ਸਾਲ।
3 ਸਾਲ ਤੋਂ ਉੱਪਰ ਇਹਨਾਂ ਨੂੰ ਹੋ ਗਏ ਨੇ। ਹੁਣ ਇਹਨਾਂ ਦੇ ਚਿਹਰੇ ਤੋਂ ਬੈਨੀਫਿਟ ਜਿਹੜਾ ਇਹਦਾ ਇਹਨਾਂ ਦਾ ਝਲਕਣ ਲੱਗ ਗਿਆ ਐ, ਮਤਲਬ ਨੂਰ ਐ ਇਹਨਾਂ ਦੇ ਡਾਕਟਰ ਸਾਹਿਬ ਦੇ ਚਿਹਰੇ ਤੇ, ਕਿਉਂਕਿ ਜਦੋਂ ਹੁਣ ਆਪਾਂ ਇਨਕਮ ਵੀ ਆਉਣੀ ਐ ਤੇ ਕੋਈ ਐਸਾ ਇਨਸਾਨ ਨਹੀਂ ਦੁਨੀਆ ਦੇ ਵਿੱਚ ਜਿਹਦੇ ਕੋਲ ਪੈਸਾ ਆਵੇ ਤੇ ਖੁਸ਼ ਨਾ ਹੋਵੇ, ਹੈ ਨਾ ਜੀ? ਆ ਜਾਓ, ਆਪਾਂ ਅਚਾਰ ਦੇਖਦੇ ਆਂ ਤੁਸੀਂ।
ਸਕ੍ਰੈਪਰ ਵਗੈਰਾ ਵੀ ਆਪਾਂ ਲਾ ਦੇਣੇ ਆ, ਸਭ ਕੁਝ ਕਰ ਦੇਣਾ ਵਾ ਹੌਲੀ ਹੌਲੀ।
ਲਓ ਜੀ, ਸਕ੍ਰੈਪਰ ਕੋਈ ਵੱਡੀ ਚੀਜ਼ ਨਹੀਂ ਗੀ, ਜਦੋਂ ਬੰਦੇ ਦਾ ਮਨ ਖੁਸ਼ ਹੋਵੇ ਤੇ ਆਮਦਨੀ ਚੰਗੀ ਹੋਵੇ। ਉਹ ਤਾਂ ਇੱਕ ਵਾਰੀ ਲਾਇਆ, ਮਨ ਕਰੇ, ਇੱਕ ਟਰੈਕਟਰ ਚਾਹੀਦਾ ਹੁੰਦਾ ਉਹਦੇ ਲਈ, ਹੈ ਨਾ ਜੀ? ਤੇ ਇੱਕ ਆਟੋਮੈਟਿਕ ਵੀ ਆਉਂਦਾ।
ਆਟੋਮੈਟਿਕ ਲਾਵਾਂਗੇ ਜੇ ਲਾਇਆ, ਟਰੈਕਟਰ ਵਾਲਾ ਨਹੀਂ।
ਹਾਂਜੀ, ਉਹ ਵੀਰਾਂ ਨੇ ਟਰੈਕਟਰ ਵਾਲਾ ਰੱਖਿਆ ਸੀ, ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ ਨਾ।
ਹਾਂਜੀ।
ਉਹਨਾਂ ਨੇ ਟਰੈਕਟਰ ਵਾਲਾ ਰੱਖਿਆ ਸੀਗਾ। ਤੇ ਅਚਾਰ ਦਾ ਕਿਵੇਂ ਫਿਰ ਮੇਨਟੇਨ ਕਰਦੇ ਹੋ ਜੀ ਕੰਮ?
ਅਚਾਰ ਦਾ ਆਪਾਂ ਸਾਰਾ ਜਿਹੜਾ ਵਾ ਮਕਈ, ਉਹ 6 ਕਿੱਲੇ ਆਪਾਂ ਲਾਈ ਦੀ ਆ, ਬਾਕੀ ਸਾਰਾ ਆਪਾਂ ਪਰਚੇਜ਼ ਕਰੀ ਦੀ ਆ।
ਜੀ ਜੀ।
ਹਾਂਜੀ।
ਠੀਕ ਐ ਜੀ। ਸੋ
ਤੇ 55-60 ਹਜ਼ਾਰ ਨੂੰ ਆਪਾਂ ਨੂੰ ਕਿੱਲਾ ਜਿਹੜਾ ਇੱਕ ਮਿਲ ਜਾਂਦਾ।
ਜੀ ਜੀ, ਜੇ ਆਪ ਨਾ ਵੀ ਲਾਈ ਹੋਵੇ ਤਾਂ ਮਤਲਬ।
ਹਾਂਜੀ, ਹਾਂਜੀ, ਹਾਂਜੀ।
ਠੀਕ ਐ ਜੀ।
ਤੇ ਬਾਕੀ ਤੁਸੀਂ ਲਾ ਲਓ ਵਢਾਈ, ਪੁਆਈ, ਲਿੱਤਰਨਾ ਨੂੰ ਉਹ ਵੱਖਰਾ ਵਾ ਸਾਰਾ।
ਉਹ ਤਾਂ ਫਿਰ ਹੈਗਾ ਈ ਐ ਜੀ।
ਹਾਂਜੀ।
ਤੇ ਚਵਾਈ ਟਾਈਮ ਕਿਵੇਂ ਫਿਰ ਆਪ ਹੁੰਦੇ ਮੌਜੂਦ ਇੱਥੇ?
ਹਾਂਜੀ, ਹੋਣਾ ਪੈਂਦਾ ਜੀ।
ਬਿਲਕੁਲ।
ਚਵਾਈ ਟਾਈਮ ਜੇ ਆਪਾਂ ਆਪ ਹੋਵਾਂਗੇ, ਬੰਦਿਆਂ ਸਿਰ ਤੇ ਨਹੀਂ ਛੱਡਣਾ ਪੈਂਦਾ।
ਜੀ ਜੀ।
ਇਹ ਆਪਾਂ ਨੂੰ ਬਾਕੀ ਮੇਰੇ ਨਾਲ ਮੇਰੇ, ਹਾਂਜੀ, ਅਸੀਂ ਇਹ ਦੋ ਜਣੇ ਨੇ।
ਪਾਰਟਨਰ ਹੋ?
ਪਾਰਟਨਰ, ਹਾਂ।
ਜੀ, ਜੀ।
ਕੀਤਾ ਵਾ।
ਜੀ।
ਉਹ ਵੀ ਹੁੰਦੇ ਨੇ।
ਹਾਂਜੀ, ਹਾਂਜੀ।
ਤੇ ਕਈ ਵਾਰੀ ਮੈਂ ਵੀ ਕੋਲ ਹੁੰਨਾ ਵਾਂ।
ਹਾਂਜੀ।
ਫਿਰ ਇਹ ਚਵਾਈ ਮਸਟਾਈਟਸ ਵੇਖਣੀ ਪੈਂਦੀ ਪਹਿਲਾਂ ਧਾਰ ਮਾਰ ਕੇ ਵੀ ਕੋਈ ਗੱਲਬਾਤ, ਕੋਈ ਸਵੈਲਿੰਗ ਤੇ ਨਹੀਂ ਚੱਡੇ ਦੇ ਉੱਤੇ ਹੈਗੀ।
ਰੋਜ਼ ਚੈੱਕ ਕਰਦੇ ਹੋ?
ਰੋਜ਼ ਚੈੱਕ ਕਰਨਾ ਪੈਂਦਾ। ਇਹ ਮਸਟਾਈਟਸ ਏਦਾਂ ਦੀ ਚੀਜ਼ ਆ, ਜੇ ਤੁਸੀਂ ਇੱਕ ਦਿਨ ਵੀ ਲੇਟ ਹੋ ਗਏ, ਜੀ, ਥਣ ਜਿਹੜਾ ਵਾ
ਉਹ ਰਹਿੰਦਾ ਰਹਿ ਜਾਂਦਾ।
ਹਾਂ, ਰਹਿ ਜਾਂਦਾ।
ਬਿਲਕੁਲ ਜੀ, ਇਹ ਹੈ ਹੀ ਇਸ ਤਰ੍ਹਾਂ ਦੀ। ਮੈਂ
ਜੇ ਤੁਸੀਂ ਓਸੇ ਟਾਈਮ ਫੜ ਲੋਗੇ ਤੇ ਹੋ ਸਕਦਾ ਤੁਹਾਡਾ ਥੋੜ੍ਹੀ ਜਿਹੀ ਮੈਡੀਸਨ ਨਾਲ ਹੀ ਸਹੀ ਹੋ ਜੇ।
ਹੋ ਜਾਂਦਾ।
ਤੇ ਜੇ ਵੱਧ ਜੇ ਤੇ ਫਿਰ ਤੁਸੀਂ ਜਿੰਨੇ ਮਰਜ਼ੀ ਐਂਟੀਬਾਇਓਟਿਕ ਲਾ ਲਓ, ਜੋ ਮਰਜ਼ੀ ਕਰ ਲਓ, ਜਦੋਂ ਖਰਾਬ ਹੋ ਗਿਆ ਜ਼ਿਆਦਾ, ਫਿਰ ਉਹਦੇ ਤੇ ਚੱਲਣ ਦੇ ਚਾਂਸ ਜਿਹੜੇ ਘੱਟ ਜਾਂਦੇ ਆ।
ਜ਼ੋਰ ਲਾ ਲਓ ਜੀ। ਬਿਲਕੁਲ ਜੀ।
ਹਾਂਜੀ।
ਸੋ ਸਫਾਈ ਵੀ ਜ਼ਰੂਰੀ ਹੈ ਨਾਲ ਸਿਹਤ ਦਾ। ਕਹਿਣ ਦਾ ਭਾਵ ਕਿ ਜਿਹੜੇ ਬੰਦੇ ਦੀ ਕਹਿ ਲਓ, ਚਾਹੇ ਪਸ਼ੂ ਦੀ ਇਮਿਊਨਿਟੀ ਸਿਸਟਮ ਤਗੜਾ ਹੈ, ਉਹ ਬਿਮਾਰੀ ਝੱਲ ਵੀ ਲੈਂਦਾ।
ਝੱਲ ਵੀ ਲੈਂਦਾ।
ਰੋਗ ਨੂੰ ਆਪਾਂ ਇਹ ਦੱਸਣਾ ਵੀ ਤੂੰ ਆਇਆ, ਅਸੀਂ ਡਿੱਗ ਨਹੀਂ ਗਏ ਤੇਰੇ ਨਾਲ, ਅਸੀਂ ਤਗੜੇ ਆਂ।
ਤਗੜੇ।
ਟੱਕਰ ਵੀ ਲੈ ਸਕੀਏ ਤਾਂ ਜੋ ਰੋਗ ਨਾਲ ਆਪਾਂ। ਤੇ ਆਹ ਸਾਹਮਣੇ ਅਚਾਰ ਹੈ ਜੀ, ਦਿਖਾਓ ਮਾੜਾ ਜਿਹਾ।
ਆਹ ਪਿੱਟ ਆਪਣੀ ਵਿਹਲੀ ਹੋ ਗਈ ਆ।
ਅੱਛਾ ਜੀ।
ਹੁਣ ਦੂਜੀ ਪਿੱਟ ਆ ਜਿਹੜੀ ਆ।
ਆਹ ਦੇਖੋ ਜੀ ਅਚਾਰ, ਆਪਾਂ ਦੇਖੀਏ ਕੋਲੋਂ। ਆ ਜਾਓ ਬਈ, ਲਿਆ ਵੀ ਮੁੰਡਿਆ ਕੇਰਾਂ ਕੈਮਰਾ ਕੋਲ ਦਿਖਾਈਏ। ਇਹ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਅਚਾਰ ਪਾਏ ਨੂੰ, ਆਹ ਵਾਲਾ ਜਿਹੜਾ ਚੱਲ ਰਿਹਾ ਪਿੱਟ ਹੁਣ ਤੁਹਾਡਾ ਆਹ ਵਾਲਾ?
ਇਹੋ ਹੀ ਜਦੋਂ ਆਪਣਾ ਹਾਂ, ਸੀਜ਼ਨ ਦੇ ਵਿੱਚ।
ਸੀਜ਼ਨ 'ਚ? ਅੱਛਾ, ਇਹ ਅਚਾਰ 'ਚ ਕੋਈ ਪ੍ਰੋਬਲਮ ਵਗੈਰਾ ਤਾਂ ਨਹੀਂ ਹੁੰਦੀ ਤੁਸੀਂ?
ਉਹ ਇਹਦੀ ਚੈੱਕ ਕਰਾਈ ਦਾ ਵਾ। ਅੱਛਾ। ਲੈਬੋਰਟਰੀ ਭੇਜੀ ਦਾ ਵਾ।
ਅੱਛਾ, ਅੱਛਾ।
ਹਾਂਜੀ।
ਇਹ ਟਾਈਮ ਟੂ ਟਾਈਮ ਮਤਲਬ ਤੁਸੀਂ ਇਹਦੀ ਚੈਕਿੰਗ ਆ ਜਿਹੜੀ ਆ, ਅੱਛਾ ਜੀ।
ਕਾਰਗਿਲ ਵਾਲੇ ਆਉਂਦੇ ਆ। ਉਹ ਸੈਂਪਲ ਲੈ ਜਾਂਦੇ ਆ, ਫਿਰ ਦੱਸ ਦਿੰਦੇ ਇਹਦੇ ਵਿੱਚ ਇਹਦਾ ਡਰਾਈ ਮੈਟਰ ਵਗੈਰਾ ਜੋ ਵੀ ਹੈ ਸਾਰਾ ਸਿਸਟਮ।
ਸਿਸਟਮ ਹੈਗਾ ਕਿੱਦਾਂ। ਠੀਕ ਹੈ।
ਕਿਹੜੀ ਚੀਜ਼ ਦੀ ਘਾਟ ਵਾਧ ਆ, ਸਾਰਾ ਇਹਦੇ ਬਾਰੇ ਦੱਸ ਦਿੰਦੇ ਆ।
ਨਹੀਂ ਨਹੀਂ, ਬਿਲਕੁਲ ਜੀ, ਚਾਹੀਦਾ ਵੀ ਹੈ।
ਐਕਸਟਰਾ ਐਡ ਕਰ ਦਈ ਦਾ ਜੇ ਸਾਨੂੰ ਕੋਈ ਲੱਗੇ ਤਾਂ।
ਅੱਛਾ ਜੀ।
ਇਸ ਚੀਜ਼ ਦੀ ਜਿਹੜੀ ਵਿੱਚੋਂ।
ਠੀਕ ਹੈ ਜੀ।
ਹਾਂਜੀ, ਐਤਕੀਂ ਆਪਾਂ 14 ਕਿੱਲਿਆਂ ਦਾ ਪਾਇਆ ਸੀ।
14 ਕਿੱਲਿਆਂ ਦਾ ਉਹ ਤੇ ਆਹ ਵਾਲਾ?
ਹਾਂਜੀ, ਉਹ ਤੇ ਇੱਕ ਇੱਧਰ ਪਿੱਟ ਸੀ।
ਅੱਛਾ, ਇੱਧਰ ਵੀ। ਅੱਛਾ, ਅੱਡ ਅੱਡ ਤਿਆਰ ਕਰੇ ਹੋਏ ਨੇ।
ਹਾਂਜੀ, ਹਾਂਜੀ।
ਠੀਕ।
ਹੌਲੀ ਹੌਲੀ ਪੱਕੀਆਂ ਪਿੱਟਾਂ ਬਣਾਵਾਂਗੇ।
ਜੀ।
ਤਾਂ ਸਟੈਪ ਬਾਈ ਸਟੈਪ।
ਨਹੀਂ ਨਹੀਂ, ਬਿਲਕੁਲ ਜੀ, ਪਤਾ ਕੀ ਹੈ ਜੀ?
ਹਾਂਜੀ।
ਉਹ ਇਸ ਤਰੀਕੇ ਨਾਲ ਚੱਲਣਾ ਚਾਹੀਦਾ ਹੈ ਕਿ ਠੀਕ ਆ, ਕਈ ਕੰਮ ਕਰਜ਼ਾ ਚੁੱਕ ਕੇ ਸ਼ੁਰੂ ਕਰਨੇ ਪੈਂਦੇ ਆ, ਕਿਉਂਕਿ ਲਾਈਫ ਦੇ ਵਿੱਚ ਕੁਝ ਵੀ ਵਿਦਆਊਟ ਰਿਸਕ ਨਹੀਂ ਹੈਗਾ, ਪਰ ਇੰਨਾ ਕੁ ਰਿਸਕ ਲਓ ਕਿ ਆਪਾਂ ਉਹਨੂੰ ਸਾਂਭ ਸਕੀਏ। ਹੁਣ ਤੁਹਾਨੂੰ ਸਿਸਟਮ ਇਹਦਾ ਪਤਾ ਲੱਗ ਗਿਆ, ਤਜਰਬਾ ਹੋ ਗਿਆ, ਆਹ ਬਿਮਾਰੀ ਆ ਸਕਦੀ ਆ, ਇੱਥੋਂ ਆਪਾਂ ਰੋਕਥਾਮ ਕਰ ਸਕਦੇ ਆ, ਇੱਥੇ ਆਪਣੇ ਦੁੱਧ ਦਾ। ਫਿਰ ਦੁੱਧ ਦਾ, ਮੈਨੂੰ ਦੁੱਧ ਤੋਂ ਯਾਦ ਆਇਆ ਵੀ ਫਿਰ ਦੁੱਧ ਕਿੱਥੇ ਪਾਉਂਦੇ ਹੋ, ਕਿਵੇਂ ਇਹਦਾ?
ਅਸੀਂ ਵੇਰਕੇ ਨੂੰ ਪਾਉਂਦੇ ਜੀ।
ਵੇਰਕਾ ਨੂੰ ਜਾਂਦਾ ਜੀ ਸਾਰਾ?
ਵੇਰਕੇ ਨੂੰ ਜਾਂਦਾ।
ਵੈਰੀ ਗੁੱਡ ਜੀ। ਫਿਰ ਗੱਡੀ ਆਪ ਆਉਂਦੀ ਲੈਣ?
ਗੱਡੀ ਆਪੇ ਆਉਂਦੀ ਦੋਵਾਂ ਟਾਈਮ, ਸੁਬਹ ਸ਼ਾਮ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਫਿਰ ਆਉਣ ਤੱਕ ਤਿਆਰ ਕਰ ਛੱਡਦੇ ਹੋਵੋਗੇ ਤੁਸੀਂ?
ਹਾਂ, ਆਉਣ ਤੱਕ ਤਿਆਰ ਹੁੰਦਾ ਵਾ। ਅਸੀਂ 4 ਵਜੇ ਸੁਬਹ ਮਾਰਨਿੰਗ ਕਰੀ ਦੀ ਆ, ਸ਼ਾਮੀਂ ਫਿਰ 4 ਵਜੇ।
ਜੀ, ਤੇ ਪਾਣੀ ਦਾ ਫਿਰ ਕਿਵੇਂ ਆ ਜੀ?
ਪਾਣੀ ਵਿੱਚ ਆਟੋਮੈਟਿਕ ਆਪਣੇ ਚੱਲੀ ਜਾਂਦਾ।
ਠੀਕ ਹੈ ਜੀ, ਮਤਲਬ ਨਵ੍ਹਾਉਣ ਦਾ ਜਿਹੜਾ ਸਿਸਟਮ ਹੈ ਇਹਨਾਂ ਦਾ, ਸ਼ਾਵਰ ਸਿਸਟਮ ਦਾ ਅੱਡ?
ਨਹੀਂ, ਬਸ ਥੱਲੇ ਵਾਸ਼ ਕਰਨ ਦਾ ਹੀ ਆ ਜਦੋਂ ਆਪਾਂ ਇਹਨਾਂ ਨੂੰ ਚੋਣਾ ਵਾ।
ਅੱਛਾ, ਅੱਛਾ ਜੀ।
ਹਾਂ, ਬਸ ਇਸੇ ਦਾ ਨਵ੍ਹਾਈ ਦਾ।
ਹਾਂਜੀ।
ਇਹਨਾਂ ਨੂੰ ਘੱਟ ਹੀ ਨਵ੍ਹਾਈ ਦਾ ਜੀ।
ਖੁੱਲ੍ਹੇ ਛੱਡੇ ਡੰਗਰ ਤੁਸੀਂ ਸਾਰੇ? ਹਾਂ, ਸਾਰੇ ਪਸ਼ੂ, ਇਹਦਾ ਕਾਰਨ?
ਕਾਰਨ ਇਹ ਆ, ਆਪਣੀ ਮਰਜ਼ੀ ਨਾਲ ਪਾਣੀ ਪੀਣ ਮਰਜ਼ੀ ਨਾਲ ਆਪਦੇ ਪੱਠੇ ਖਾਣ ਬੰਦਿਸ਼ ਨਹੀਂ।
ਜੀ, ਜੀ,
ਜੇ ਆਪਾਂ ਇਹਨਾਂ ਨੂੰ ਬੰਨ੍ਹ ਲਾਂਗੇ, ਨਹੀਂ ਟਾਈਮ ਲੱਗਾ, ਇੰਨੇ ਡੰਗਰਾਂ ਨੂੰ ਆਪਾਂ ਕਿਹਨੂੰ ਕੱਲੇ ਕੱਲੇ ਨੂੰ ਆਪਾਂ ਖੋਲ੍ਹ ਕੇ ਤੇ ਪਾਣੀ ਪਿਆਵਾਂਗੇ?
ਇਹ ਡੰਗਰਾਂ ਦੀ ਫਿਰ ਪਸ਼ੂਆਂ ਦੀ ਮੈਂਟੈਲਿਟੀ ਤੇ ਵੀ ਫਰਕ ਪੈਂਦਾ ਕੁਛ, ਖੁੱਲ੍ਹੇ ਛੱਡਣ ਨਾਲ ਤੇ ਬੰਨ੍ਹਣ ਨਾਲ ਕੁਛ? ਤੁਸੀਂ ਨੋਟ ਕੀਤਾ ਕੁਛ?
ਬਹੁਤ ਜ਼ਿਆਦਾ।
ਉਹ ਕਿੱਦਾਂ ਜੀ?
ਵੇਖੋ, ਆਪਦੀ ਮਰਜ਼ੀ ਨਾਲ ਖਾਣਾ ਪੀਣਾ, ਆਪਦੀ ਮਰਜ਼ੀ ਨਾਲ ਬਹਿਣਾ ਖਲੋਣਾ, ਤੁਰਨਾ ਫਿਰਨਾ।
ਉਹ ਇੱਕ ਜੇਲ੍ਹ ਤੋਂ ਛੁਟਕਾਰਾ ਹੋ ਜਾਂਦਾ ਨਾ। ਉਹ ਸੰਗਲ ਦੇ ਨਾਲ ਬੱਝਾ ਪਸ਼ੂ।
ਬੱਝਾ, ਵੇਖੋ, ਉਹਨੂੰ ਪਾਣੀ ਦੀ ਹੁਣ ਜ਼ਰੂਰਤ ਆ।
ਜੀ ਬਿਲਕੁਲ।
ਆਪਾਂ ਸ਼ਾਮ ਨੂੰ ਢਾਉਣਾ ਵਾ, ਜ਼ਰੂਰਤ ਉਹਨੂੰ ਹੁਣ ਵਾ।
ਜੀ ਜੀ, ਹਾਂਜੀ।
ਫਿਰ ਉਹਦੇ ਨਾਲ
ਬਿਲਕੁਲ ਜੀ, ਉਹ ਫਰਕ ਪੈਂਦਾ ਜੀ।
ਹਾਂਜੀ।
ਇੱਕ ਤਾਂ ਬੰਦੇ ਨੂੰ ਭੁੱਖ ਲੱਗੀ ਆ, ਉਦੋਂ ਰੋਟੀ ਮਿਲਣੀ ਆ ਜੀ। ਇੱਕ ਭੁੱਖ ਮਰਨ ਤੋਂ ਬਾਅਦ ਰੋਟੀ ਮਿਲਣੀ ਆ, ਉਹ ਬੰਦੇ ਨੇ ਜਿੱਥੇ ਭੁੱਖ ਲੱਗੀ ਸੀ ਚਾਰ ਖਾਣੀਆਂ, ਤੇ ਉਹਨੇ ਦੋ ਖਾਣੀਆਂ ਭੁੱਖ ਮਰੀ ਤੋਂ, ਜਾਂ ਇੱਕ ਦੋ ਵੀ ਚੱਲ ਯਾਰ ਖਾ ਲਾਂ। ਉਹ ਉਹਨੂੰ ਖਾਣ ਨਹੀਂ ਆਪਾਂ ਕਹਿੰਦੇ, ਉਹਨੂੰ ਢਿੱਡ ਭਰਨ ਕਹਿੰਦੇ। ਇੱਕ ਹੁੰਦਾ ਖਾਣਾ, ਉਹ ਚ ਨਿਊਟ੍ਰੀਸ਼ਨ ਵੈਲਿਊ ਨਹੀਂ ਫਿਰ ਆਪਣੇ ਬੋਡੀ ਨੇ
ਹੁਣ ਅਸੀਂ ਨਾਲ ਰਾਈ ਘਾਹ ਵੀ ਬੀਜਿਆ, ਮਗਰ ਤਿਆਰ ਹੋ ਰਿਹਾ।
ਹਾਂ, ਦਿਖਾਓ ਮਾੜਾ ਜਿਹਾ ਜ਼ੂਮ ਕਰਕੇ ਜੀ।
ਹਾਂਜੀ।
ਇਹ ਕਿੰਨੇ ਚਿਰ ਡਾਕਟਰ ਸਾਹਿਬ ਤਿਆਰ ਹੋ ਜਾਊਗਾ ਫਿਰ, ਜਿਹੜਾ ਤੁਸੀਂ ਘਾਹ ਕਹਿ ਰਹੇ ਹੋ?
ਇਹ ਤਾਂ ਬੀਜਣ ਨੂੰ ਮੈਂ 2-2.5 ਮਹੀਨੇ ਚੱਲੇ ਆ, ਬਸ ਤਿਆਰ ਆ।
ਅੱਛਾ ਜੀ, ਇਹ ਹੁਣ ਗਰਮੈਸ਼ ਜਦੋਂ ਪਊਗੀ ਥੋੜ੍ਹਾ ਛੇਤੀ ਫੁੱਟੂਗਾ ਨਾ?
ਛੇਤੀ।
ਠੰਡ ਥੋੜ੍ਹਾ ਜਿਹਾ ਨੱਪ ਲੈਂਦੀ ਇਹਨਾਂ ਚੀਜ਼ਾਂ ਨੂੰ।
ਹਾਂਜੀ।
ਠੀਕ ਹੈ ਜੀ। ਫਿਰ ਬਰਸੀਨ ਵਗੈਰਾ ਤਾਂ ਨਹੀਂ ਪਾਉਂਦੇ ਹੋਣੇ ਤੁਸੀਂ?
ਨਹੀਂ, ਬਰਸੀਨ ਨਹੀਂ ਪਾਈ ਦਾ, ਰਾਈ ਘਾਹ ਪਾਈ ਦਾ।
ਰਾਈ ਘਾਹ ਪਾਈ ਦਾ।
ਹਾਂ, ਜਾਂ ਜਵੀਂ ਪਾਈ ਦੀ।
ਅੱਛਾ ਜੀ।
ਜਵੀਂ ਜਦੋਂ ਫਲੀ ਤੇ ਆ ਜਾਂਦੀ ਆ, ਉਦੋਂ ਪਾਈ ਦੀ।
ਉਹਦਾ ਫਿਰ ਬੈਨੀਫਿਟ ਹੁੰਦਾ?
ਬਹੁਤ ਜ਼ਿਆਦਾ।
ਅੱਛਾ, ਕਿਵੇਂ? ਮਿਲਕਿੰਗ ਦੇ ਵਿੱਚ ਕੁਛ?
ਮਿਲਕਿੰਗ ਦੇ ਵਿੱਚ।
ਅੱਛਾ, ਅੱਛਾ ਜੀ। ਦੁੱਧ ਦੀ ਜਿਹੜੀ ਆ ਉਹ ਪ੍ਰੋਡਕਸ਼ਨ ਵੱਧਦੀ ਹੈ ਫਿਰ?
ਬਹੁਤ ਜ਼ਿਆਦਾ ਵੱਧਦੀ ਹੈ।
ਠੀਕ ਹੈ।
ਪਸ਼ੂ ਵੀ ਸਿਹਤਮੰਦ ਹੁੰਦੇ ਇਹਦੇ ਨਾਲ।
ਜੀ ਜੀ।
ਉਹਦੇ ਨਾਲ ਇਹ ਵੀ ਬਣਾ ਲਈ ਦਾ ਆਪਾਂ, ਵੱਢ ਕੇ ਸੁਕਾ ਕੇ ਵੀ ਫਿਰ ਆਪਾਂ ਪਾ ਸਕਦੇ ਆਂ।
ਜੀ ਜੀ।
ਹਾਂ, ਹੇਅ ਬਣਾ ਕੇ ਨਾ।
ਅੱਛਾ ਜੀ।
ਵੱਡੀ ਲਾ ਕੇ ਆਪਾਂ, ਜਿਹਨੂੰ ਕਹੀ ਦਾ ਜਿਵੇਂ ਤੂੜੀ ਨੂੰ ਬਣਾਈ ਦਾ, ਏਦਾਂ ਕੁੱਪ ਉਹਦਾ ਬਣਾ ਕੇ ਰੱਖ ਲਈ ਦੇ ਆ, ਫਿਰ ਥੋੜ੍ਹੇ ਥੋੜ੍ਹੇ ਵਿੱਚੋਂ ਕੱਢ ਕੇ ਉਹ ਪਾਉਂਦੇ ਰਹੀ ਦਾ।
ਜੀ।
ਪਿਛਲੀ ਵਾਰੀ ਕੀਤਾ ਸੀ, ਐਤਕੀਂ ਨਹੀਂ ਕੀਤਾ।
ਜੀ ਜੀ।
ਐਤਕੀਂ ਦੇਖਾਂਗੇ ਜੇ ਜਵੀਂ ਮਿਲ ਗਈ ਤਾਂ।
ਅੱਛਾ ਜੀ।
ਫਿਰ ਬਾਹਰੋਂ ਲੈ ਲਈ ਦੀ ਬਾਗਾਂ ਬੂਗਾਂ ਚੋਂ ਮੁੱਲ।
ਅੱਛਾ ਅੱਛਾ।
ਹਾਂ।
ਮੁੱਲ ਵੀ ਮਤਲਬ ਲੈ ਕੇ ਕੰਮ। ਹਾਂ, ਠੀਕ ਹੈ ਵੀ ਜੇ ਆਪਾਂ ਨੂੰ ਲੈ ਕੇ ਵੀ ਵਧੀਆ ਬਚਦਾ ਤਾਂ ਫਿਰ ਉਹ ਚ ਕੋਈ ਹਰਜ ਨਹੀਂ। ਇੱਕ ਤਾਂ ਜਿਹੜੀ ਪਸ਼ੂ ਦੀ ਸਿਹਤ ਆ ਉਹ ਬਰਕਰਾਰ ਰਹਿੰਦੀ ਹੈ, ਹੈ ਨਾ ਜੀ?
ਇੱਧਰ ਆਪਣੇ ਬਾਗ ਬਹੁਤ ਹੁੰਦੇ ਨਾ ਨਾਖਾਂ ਦੇ, ਉਹਨਾਂ ਦੇ ਵਿੱਚ, ਹਾਂ, ਜਵੀਂ ਕਾਫੀ ਹੋ ਜਾਂਦੀ।
ਉਹਦੀ ਕਾਸ਼ਤਕਾਰੀ ਕਰਦੇ ਨੇ ਕਿ ਮਤਲਬ ਹੋ ਜਾਂਦੀ ਜਾਂ ਕਿਵੇਂ ਕੀ?
ਨਹੀਂ ਨਹੀਂ, ਆਪ ਬੀਜਦੇ ਨੇ।
ਆਪ ਬੀਜਦੇ ਨੇ ਸਰ। ਅੱਛਾ ਅੱਛਾ ਜੀ, ਠੀਕ ਹੈ ਜੀ।
ਉਹਦੇ ਵਿੱਚ ਕਿਉਂਕਿ ਫਸਲ ਹੋਰ ਨਹੀਂ ਕੋਈ ਲੈਂਦੇ ਨਾ।
ਛਾਇਆ ਕਰਕੇ ਉਹ ਹੋ ਜਾਂਦੀ ਹੈ ਜੀ।
ਛਾਇਆ ਕਰਕੇ ਹੋ ਜਾਂਦੀ ਆ।
ਹਾਂਜੀ।
ਜਿਵੇਂ ਹੁਣ ਉਹ 'ਚ ਕਣਕ ਨਹੀਂ ਬੀਜ ਸਕਦੇ, ਕਣਕ ਨੂੰ ਕਿਤੇ ਬਾਈ ਚਾਂਸ ਕੋਈ ਗੱਲਬਾਤ ਹੋ ਜਾਏ, ਬਾਗ ਜਿਹੜਾ ਬੜੀ ਮੁਸ਼ਕਲ ਤਿਆਰ ਹੁੰਦਾ, ਬੜਾ ਟਾਈਮ ਲੱਗਦਾ।
ਉਹ ਫਿਰ ਤਾਂ ਬਹੁਤ ਟਾਈਮ ਕੰਜ਼ਿਊਮਿੰਗ ਜਿਹੜਾ ਕਨਸੈਪਟ ਹੈਗਾ।
ਹਾਂ, ਬਾਗ ਦੇ ਵਿੱਚ ਸਿਰਫ ਜਵੀਂ ਜਿਹੜੀ ਆ, ਉਸੇ ਨੂੰ ਬੀਜਿਆ ਜਾਂਦਾ।
ਬਿਲਕੁਲ ਜੀ। ਸੋ ਇੱਕ ਚੀਜ਼ ਜਿਹੜੀ ਛੋਟੀ ਜਿਹੀ ਹੈ, ਮਤਲਬ ਕਿ ਕਨਸੈਪਟ ਬਹੁਤ ਛੋਟਾ ਹੈ, ਪਰ ਉਹਦੇ ਨੁਕਸਾਨ ਬਹੁਤ ਹੁੰਦੇ ਆ ਜੇ ਆਪਾਂ ਧਿਆਨ ਨਾ ਰੱਖੀਏ। ਡਿਵਰਮਿੰਗ ਦੀ ਗੱਲ ਕਰੀਏ, ਜੇ ਆਪਾਂ ਕਹਿੰਦੇ ਅੰਦਰ ਸਾਡੇ ਪਟਿਆਲੇ ਚ ਮਾਲਵੇ ਵਾਲੇ ਪਾਸੇ ਕਹਿੰਦੇ, ਮੈਂ ਮਾਝੇ 'ਚ ਆਂ ਇਸ ਟਾਈਮ, ਇਹ ਮੈਂ ਤੁਹਾਨੂੰ ਕਲੀਅਰ ਕਰਦਾ, ਮਤਲਬ ਉਹ ਕਹਿੰਦੇ ਜੂਨਾਂ ਦੀ ਗੋਲੀ ਦੇ ਦਿਓ ਸਾਨੂੰ, ਮਤਲਬ ਮੈਡੀਕਲ ਸਟੋਰ ਤੇ ਜਾਂ ਕਿਤੇ ਜਾਂਦੇ ਨੇ, ਜੂਨਾਂ ਦੀ ਗੋਲੀ, ਮਤਲਬ ਅੰਦਰ ਦੇ ਕੀੜੇ। ਉਹਨਾਂ ਦੀ ਗੱਲ ਦੱਸੋ ਵੀ ਉਹ ਤੋਂ ਕਿੰਨੇ ਕੁ ਰੋਗ ਲੱਗ ਸਕਦੇ ਜੇ ਆਪਾਂ ਪਸ਼ੂ ਦਾ ਧਿਆਨ ਰੱਖੀਏ, ਇਹਨੂੰ ਟਾਈਮ ਟੂ ਟਾਈਮ ਡਿਵਰਮਿੰਗ ਨਾ ਕਰੀਏ, ਤੇ ਕਿੰਨੀ ਜ਼ਰੂਰੀ ਹੈ ਡਿਵਰਮਿੰਗ?
ਡੀਵਰਮਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ।
ਮੰਨ ਲਓ ਤੁਸੀਂ ਜਿੰਨਾ ਮਰਜ਼ੀ ਖੁਰਾਕ ਪਾਈ ਜਾਂਦੇ, ਜਿੰਨੇ ਮਰਜ਼ੀ ਤੁਸੀਂ ਪੱਠੇ ਪਾਈ ਜਾਂਦੇ ਜੇ, ਜਿੰਨੇ ਮਰਜ਼ੀ ਟੌਨਿਕ ਪਾਈ ਜਾਂਦੇ ਜੇ, ਕੋਈ ਫਾਇਦਾ ਨਹੀਂ ਜਿੰਨਾ ਚਿਰ ਤੱਕ ਤੁਸੀਂ ਡੀਵਰਮਿੰਗ ਨਾ ਕੀਤੀ।
ਜੀ ਡਾਕਟਰ ਸਾਹਿਬ, ਹਾਂਜੀ। ਜੀ। ਜੀ।
ਡੀਵਰਮਿੰਗ 4 ਮਹੀਨੇ ਬਾਅਦ ਤੁਹਾਨੂੰ ਪ੍ਰੋਪਰ ਕਰਨੀ ਚਾਹੀਦੀ ਹੈ।
ਜੀ।
ਹਰ ਇੱਕ ਡੰਗਰ ਦੀ ਕਰਨੀ ਚਾਹੀਦੀ ਹੈ। ਜਿਹੜੇ ਛੋਟੇ ਫਲ ਹੁੰਦੇ ਨੇ, ਕਾਫ ਜਿਹੜੇ ਛੋਟੇ ਨੇ, ਹਾਂਜੀ, ਕਾਫ ਜਿਹੜੇ ਛੋਟੇ ਨੇ, ਉਹਨਾਂ ਨੂੰ ਤੁਸੀਂ ਮਹੀਨੇ ਮਹੀਨੇ ਬਾਅਦ ਜਿਹੜੀ ਆ ਡਿਵਰਮਿੰਗ ਕਰਨੀ ਹੈ।
ਜੀ। ਕਾਫ ਤੋਂ ਲੈ ਕੇ। ਹਾਂਜੀ। ਬਿਲਕੁਲ ਜੀ, ਬਿਲਕੁਲ।
ਘੱਟੋ ਘੱਟ 8-9 ਮਹੀਨੇ ਤੱਕ ਲਗਾਤਾਰ ਕਰਨੀ ਚਾਹੀਦੀ ਹੈ।
ਅੱਛਾ ਜੀ।
ਹਾਂਜੀ, ਬਾਡੀ weight ਦੇ ਹਿਸਾਬ
ਨਾਲ। According to body weight ਫਿਰ ਉਹ ਬੋਲਸ ਵਗੈਰਾ ਜਾਂ ਗੋਲੀਆਂ ਛੋਟੀਆਂ ਵੱਡੀਆਂ ਆਉਂਦੀਆਂ ਨੇ ਉਵੇਂ ਮਿਲ ਜਾਂਦੀਆਂ?
ਹਾਂਜੀ, ਉਦਾਂ ਦੀ ਮਿਲ ਜਾਂਦੀ ਹੈ ਜਿੱਦਾਂ ਦੀ।
ਠੀਕ ਹੈ ਜੀ। ਤੇ ਬਾਕੀ
ਜਿਹੜੇ ਗੱਭਣ ਡੰਗਰ ਹੁੰਦੇ ਆ, ਉਹਨਾਂ ਲਈ ਅੱਡ ਸਾਲਟ ਹੁੰਦੇ ਨੇ, ਜਿਹੜੀਆਂ ਸੂਈਆਂ ਵਾ, ਉਹਨਾਂ ਵਾਸਤੇ ਅੱਡ ਹੁੰਦੇ ਨੇ।
ਜੀ ਜੀ, ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਇਹ ਨਾ ਮਤਲਬ ਧੰਦਾ ਏਦਾਂ ਦਾ ਜੀ, ਇਹਨਾਂ ਦੇ ਕਹਿਣ ਦੇ ਮੁਤਾਬਕ ਜੋ ਮੈਨੂੰ ਲੱਗ ਰਿਹਾ, ਸਬਰ ਜ਼ਰੂਰੀ ਹੈ। ਬੇਸਬਰੇ ਬੰਦੇ ਵਾਸਤੇ ਧੰਦਾ ਬਹੁਤ ਔਖਾ ਜੀ।
ਇਹਦੇ ਵਿੱਚ ਬਹੁਤ ਵੱਡਾ ਹਾਂ।
ਵੀ ਮੈਂ
ਇੱਕ ਵਾਰੀ ਆਪਣੇ ਪੈਸੇ ਫੁੱਲ ਲੱਗਣੇ ਨੇ।
ਲੱਗਣੇ ਨੇ ਜੀ।
ਹਾਂਜੀ।
ਹਾਂਜੀ।
ਤੇ ਫਿਰ ਆਉਣੇ ਬਾਅਦ ਚ ਹੌਲੀ ਹੌਲੀ, ਜਦੋਂ ਆਉਣ ਲੱਗ ਪਏ, ਹਾਂਜੀ, ਤੇ ਫਿਰ ਅਣਗਿਣਤੀ ਆਉਣੇ।
ਉਹ ਤਾਂ ਫਿਰ ਆਉਣੇ ਆ ਜੀ, ਕਿਉਂਕਿ ਆਪਣਾ ਸਿਸਟਮ ਹੀ ਐਡਾ ਵੱਡਾ ਹੁੰਦਾ ਵੀ ਰੱਬ ਨਾ ਕਰੇ ਕਿਸੇ ਪਾਸੋਂ ਘਾਟਾ ਵੀ ਪੈਂਦਾ, ਆਪਾਂ ਪਹਿਲਾਂ ਹੀ ਸਟੇਬਿਲਿਟੀ ਇੰਨੀ ਉੱਚੀ ਕਰਕੇ ਆਪਦੇ ਕੰਮ ਦੀ ਕਰ ਲਈ ਹੁੰਦੀ ਵੀ ਆਪਾਂ ਜਰ ਸਕੀਏ।
ਹਾਂਜੀ।
ਵੇਖੋ, ਇਹ ਕਦੀ ਵੀ ਨਹੀਂ ਹੁੰਦਾ ਕਿ ਆਪਾਂ ਇੱਕ ਲੈਵਲ ਤੇ ਚੱਲੀਏ, ਹਨਾ, ਇੱਕ ਸਟ੍ਰੇਟ ਪੈਰਲਲ ਹੀ ਆਪਾਂ ਚੱਲੀ ਜਾਵੇ, ਫਲਕਚੁਏਸ਼ਨਸ ਆਉਣੀਆਂ ਹੁੰਦੀਆਂ ਉੱਪਰ ਥੱਲੇ, ਹਨਾ।
ਹਾਂਜੀ।
ਜ਼ਿੰਦਗੀ ਦੇ ਵਿੱਚ ਬੰਦਾ ਬਿਮਾਰ ਵੀ ਹੁੰਦਾ, ਫਿਰ ਉਹ ਉੱਠਦਾ ਵੀ ਹੈ, ਠੀਕ ਹੋ ਗਿਆ।
ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ।
ਬਿਲਕੁਲ ਜੀ। ਸੋ ਲਓ ਜੀ, ਆਪਾਂ ਤੁਹਾਨੂੰ ਜਿੰਨਾ ਕੁ ਹੋ ਸਕਿਆ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਹੈ। ਬਾਕੀ ਤੁਸੀਂ ਕੋਈ ਵੀ, ਮੈਂ ਕਹਿੰਦਾ ਵੀ ਮੇਰੇ ਹਿਸਾਬ ਨਾਲ, ਬਾਕੀ ਡਾਕਟਰ ਸਾਹਿਬ ਵੀ ਇਹੀ ਕਹਿੰਦੇ ਸੀਗੇ ਮੈਨੂੰ, ਆਫ ਕੈਮਰਾ ਇਹਨਾਂ ਨੇ ਕਿਹਾ ਵੀ ਤੁਸੀਂ ਇਹ ਮੈਸੇਜ ਜ਼ਰੂਰ ਦਿਓ ਵੀ ਕਦੀ ਵੀ ਜਿਹੜਾ ਇਲਾਜ ਹੈ ਉਹ ਚੰਗੇ ਡਾਕਟਰ ਸਾਹਿਬਾਨ ਨੂੰ, ਜਿਨ੍ਹਾਂ ਨੇ ਵੀਰ ਭਰਾਵਾਂ ਨੂੰ ਦਵਾਈਆਂ ਦਾ ਪਤਾ, ਕੁਛ ਹੱਦ ਤੱਕ ਕਰੋ, ਬਾਕੀ ਚੰਗਾ ਦਿਖਾ ਕੇ ਕਰੋ, ਹਨਾ। ਇਹ ਜ਼ਰੂਰ ਤੁਸੀਂ ਇੱਕ ਮੈਸੇਜ ਦਿਓ ਆਪਣੀ ਵੀਡੀਓ ਦੇ ਥਰੂ ਵੀ ਇਸ ਤਰ੍ਹਾਂ ਕਰਕੇ ਕਰਨਾ ਚਾਹੀਦਾ।
ਬਾਕੀ ਤੁਸੀਂ ਇਹਨਾਂ ਨੂੰ ਡੀਵਰਮਿੰਗ ਕਰਕੇ ਰੱਖੋਗੇ, ਵਧੀਆ ਖੁਰਾਕ ਪਾਓਗੇ ਨਾ, ਬਹੁਤ ਘੱਟ ਮੈਡੀਸਨ ਲੱਗਦੀ ਹੈ।
ਜੀ ਜੀ। ਜੀ। ਜੀ ਜੀ।
ਇਹ ਨਹੀਂ ਵੀ ਮੈਂ ਪ੍ਰੈਕਟਿਸ ਕਰਦਾ ਜਾਂ ਮੇਰੇ ਜਾਂ ਪਰ ਮੈਂ ਹਿਸਾਬ ਲਾਉਣਾ ਵੀ ایہناں نوں کدی مینوں ਜ਼ਰੂਰਤ ای نہیں پئی، ਬਹੁਤ گھٹ۔
ਜੀ ਜੀ। Very good.
Mineral mixture ਦੀ ਫੁੱਲ ਭਰਤੀ ਰੱਖਦਾ۔
ਕਾਰਨ ਇਹ ਹੈ ਵੀ ਤੁਸੀਂ ਧਿਆਨ ਰੱਖਦੇ ਹੋ ਜ਼ਿਆਦਾ, ਸਿਰ ਤੇ ਚੜ੍ਹ ਕੇ ਰਹਿੰਦੇ ਹੋ।
ਚੜ੍ਹ ਕੇ।
ਅੱਛਾ, ਇੱਕ ਆਹ ਤੁਸੀਂ ਆਹ ਰੱਖੇ ਆ ਛੋਟੇ ਛੋਟੇ ਜਿਹੇ ਜਾਨਵਰ ਜਿਹੇ, ਇਹ ਮਾੜਾ ਜਿਹਾ ਜ਼ੂਮ ਕਰਕੇ ਮਾੜਾ ਜਿਹਾ ਦਿਖਾ ਕੇ ਨਾ। ਇਹ ਕਿਵੇਂ ਆ, ਕੀ ਕਹਿੰਦੇ ਇਹਨਾਂ ਨੂੰ, ਮੁਰਗਾਬੀ?
ਨਹੀਂ ਨਹੀਂ, ਬਤਖਾਂ ਇਹਨੂੰ ਕਹੀ ਦੀਆਂ।
ਅੱਛਾ ਅੱਛਾ ਜੀ।
ਹਾਂਜੀ।
ਇਹ ਰੌਲਾ ਉਹਦੇ ਧਿਆਨ ਰੱਖਦੇ।
ਰੌਲਾ ਇਹ ਵੇਖੋ ਜੀ, ਜਦੋਂ ਕੋਈ ਬਾਹਰੋਂ ਆ ਗਿਆ, ਇਹਨਾਂ ਜਾਂਦਿਆਂ ਤੇ ਅਟੈਕ ਕਰਨਾ।
ਜੀ ਜੀ। ਅੱਛਾ, ਮਾਰਦੀਆਂ ਨੇ ਜੀ?
ਮਾਰਦੀਆਂ ਨਾ, ਐ ਦੁਆਲੇ ਹੋ ਜਾਣਾ। ਤੁਸੀਂ ਜਾ ਕੇ ਵੇਖੋ, ਤੁਹਾਡੇ ਦੁਆਲੇ ਹੋ ਜਾਣਾ।
ਅੱਛਾ ਜੀ।
ਇਹਨਾਂ ਸਿੰਗਾਂ ਮਾਰਨੀ ਸ਼ੁਰੂ ਕਰ ਦੇਣੀ।
ਠੀਕ।
ਚਲੋ ਕਰੇ ਤੇ ਕੁਛ ਨਹੀਂ, ਕਿੰਨੇ ਕਿਤੇ ਇਹਨੇ ਡਰਾਬਾ ਹੁੰਦਾ ਵਾ, ਅਗਲਾ ਡਰ ਕੇ ਭੱਜ ਜਾਂਦਾ।
ਪਰ ਡਰਾਬਾ ਹੁੰਦਾ। ਭੱਜ ਜਾਂਦਾ ਵੀ ਯਾਰ ਖੂੰਖਾਰ ਜਿਹੜਾ ਜਾਨਵਰ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਨਾਂ ਨੂੰ ਤੁਸੀਂ ਜਿੰਨਾ ਮਰਜ਼ੀ ਲੱਤਾਂ ਲੁੱਤਾਂ ਐਂ ਮਾਰੀ ਜਾਓ, ਅੱਛਾ, ਇਹਨਾਂ ਨਹੀਂ ਹਿੱਲਣਾ। ਅੱਛਾ। ਇਹਨਾਂ ਆਪਦਾ ਉੱਥੇ ਜਿਹੜਾ ਵਾ ਹਾਂ, ਸਖਤ ਪਹਿਰਾ, ਉੱਥੇ ਖੜ੍ਹ ਜਾਣਾ ਵਾ।
ਸਖਤ ਪਹਿਰਾ।
ਅੱਛਾ। ਧੌਣ ਐਂ ਲੰਮੀ ਕਰ ਲੈਣੀ ਆ।
ਠੀਕ ਹੈ ਜੀ।
ਹਾਂ।
ਤੇ ਬਾਕੀ ਇੱਕ ਨਾ ਫੀਡ ਦੀ ਸਟੋਰੇਜ ਦਾ ਥੋੜ੍ਹਾ ਜਿਹਾ ਦੱਸੋ। ਕਈ ਜ਼ਿਮੀਂਦਾਰ ਭਰਾ ਆਪਣੇ 50, 60 ਥੈਲੇ, 100 ਥੈਲਾ ਇਕੱਠਾ ਮੰਗਾ ਲੈਂਦੇ ਨੇ, ਉਹਨਾਂ ਨੂੰ ਕੋਈ ਟੈਂਪਰੇਚਰ ਚਾਹੀਦਾ ਹੁੰਦਾ ਉਹਦੇ ਵਾਸਤੇ ਕਿ ਕਿਵੇਂ?
ਹਾਂਜੀ, ਹਾਂਜੀ।
ਅੱਛਾ ਜੀ।
ਜਿੱਦਾਂ ਜਦੋਂ ਹੁੰਦਾ ਨਾ ਬਾਰਿਸ਼ਾਂ ਵਗੈਰਾ ਜਦੋਂ ਹੋਣੀਆਂ, ਉਦੋਂ ਆਪਾਂ ਨੂੰ ਜ਼ਿਆਦਾ ਜਿਹੜਾ ਸਟਾਕ ਜਮ੍ਹਾਂ ਨਹੀਂ ਰੱਖਣਾ ਚਾਹੀਦਾ।
ਜੀ ਜੀ, ਹਾਂਜੀ। ਹਾਂਜੀ।
ਥੋੜ੍ਹੇ ਦਿਨਾਂ ਦੀ, 10-15 ਦਿਨਾਂ ਦੀ ਲਿਆਓ, ਫਿਰ ਨਵੀਂ ਆ ਜੇ।
ਆ ਜੇ, ਹਾਂਜੀ, ਹਾਂਜੀ।
ਹਾਂਜੀ।
ਵੀ ਸਟਾਕ ਜ਼ਿਆਦਾ ਨਹੀਂ ਕਰਨਾ।
ਸਟਾਕ ਜ਼ਿਆਦਾ ਨਹੀਂ।
ਬਿਲਕੁਲ।
ਉਹਦੇ ਵਿੱਚ ਕਈ ਵਾਰੀ ਫੰਗਸ ਬਣ ਜਾਂਦੀ।
ਫੰਗਸ ਬਣ ਜਾਂਦੀ, ਕਿਉਂਕਿ ਸਲਾਬਾ ਆ ਜਾਂਦਾ ਬਰਸਾਤ ਦੇ ਦਿਨਾਂ ਦੇ ਵਿੱਚ ਜੀ।
ਬਰਸਾਤੀ ਦਿਨਾਂ ਦੇ ਵਿੱਚ।
ਬਿਲਕੁਲ।
ਉਦੋਂ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ।
ਉਦੋਂ ਥੋੜ੍ਹਾ ਜਿਹਾ ਧਿਆਨ ਰੱਖਣਾ ਠੀਕ ਹੈ ਜੀ। ਤੇ ਕੋਈ ਫੀਡ ਸਪਲੀਮੈਂਟ ਕਿਸੇ ਭਰਾ ਨੇ ਛੋਟੇ ਲੈਵਲ ਤੇ ਸ਼ੁਰੂ ਕਰਨਾ ਹੈ, ਤੁਸੀਂ ਕੀ ਕਹੋਗੇ ਵੀ ਕਿਸ ਲੈਵਲ ਤੋਂ ਘੱਟ ਤੋਂ ਘੱਟ ਕਿੰਨੇ ਪਸ਼ੂ ਰੱਖ ਕੇ ਸ਼ੁਰੂ ਕਰਨਾ ਚਾਹੀਦਾ ਵੀ ਸੋ that ਕਿ ਅਗਲੇ ਦਾ ਦਾਲ ਫੁਲਕਾ ਵੀ ਚੱਲੀ ਜਾਵੇ?
ਮੈਂ ਤੁਹਾਨੂੰ ਇਹ ਦੱਸਦਾ ਵੀ ਜਿੱਡਾ ਮਰਜ਼ੀ ਵੱਡਾ ਸ਼ੈੱਡ ਪਾਉਣਾ ਹੋਵੇ, 5-10 ਡੰਗਰ ਰੱਖ ਕੇ ਪਹਿਲਾਂ ਉਹਨਾਂ ਬਾਰੇ ਨੌਲੇਜ ਲਓ।
ਜੀ ਜੀ ਜੀ। ਜੀ, ਨੌਲੇਜ ਲਓ। ਐਕਸਪੈਰੀਮੈਂਟ ਕਰੋ।
ਜਾਂ ਕਿਸੇ ਸ਼ੈੱਡ ਦੇ ਉੱਤੇ ਜਾਓ। ਜੀ। ਉੱਥੇ ਜਾ ਕੇ ਉਹਨਾਂ ਦੇ ਵੇਖੋ ਕਿਵੇਂ ਕਰਦੇ, ਕੀ ਪਾਉਂਦੇ ਆ। ਉਹ ਤੋਂ ਦੇਖ ਕੇ ਫਿਰ ਹੌਲੀ ਹੌਲੀ 5-10 ਪਸ਼ੂਆਂ ਤੋਂ ਸ਼ੁਰੂ ਕਰਕੇ ਫਿਰ ਅਗਾਂਹ ਨੂੰ ਤੁਰਨਾ ਚਾਹੀਦਾ।
ਜੀ ਜੀ, ਬਿਲਕੁਲ। ਅੱਛਾ, ਆਹ ਸਾਹਮਣੇ ਜਿਹੜਾ ਪ੍ਰੋਜੈਕਟ ਤੁਸੀਂ ਲਗਾਇਆ, ਇਹ ਫਿਰ ਚਵਾਈ ਵਾਲਾ?
ਹਾਂ, ਚਵਾਈ ਵਾਲਾ।
ਲਓ, ਜ਼ੂਮ ਕਰਕੇ ਦਿਖਾ ਦਿਓ ਕੇਰਾਂ। ਤੇ 3.5 ਸਾਲ ਦੇ ਕਰੀਬ ਹੋ ਗਏ ਨੇ ਜੀ ਇਹਨਾਂ ਨੂੰ ਕੰਮ ਕਰਦਿਆਂ ਨੂੰ, ਤਜਰਬਾ ਵਧੀਆ ਹੈ। ਬਾਕੀ ਆਪਾਂ ਇਹ ਨਹੀਂ ਕਹਿੰਦੇ।
ਬਾਕੀ ਤਜਰਬਾ ਜਦੋਂ ਇਹਨਾਂ ਦੇ ਵਿੱਚ ਵੜ ਜਾਈਏ ਨਾ, ਆਟੋਮੈਟਿਕ ਤੁਹਾਨੂੰ ਆ
ਹੋ ਹੀ ਜਾਂਦਾ ਜੀ। ਬਿਲਕੁਲ ਜੀ। ਮੈਂ ਤਾਂ ਡਾਕਟਰ ਸਾਹਿਬ ਇੱਕ ਚੀਜ਼ ਕਹਿਨਾ ਹੁੰਨਾ ਵਾਂ ਆਪਦੇ ਚੈਨਲ ਥਰੂ ਵੀ ਜਦੋਂ ਮੈਂ ਇਸ ਤਰ੍ਹਾਂ ਦੀਆਂ ਕੋਈ ਵੀਡੀਓਜ਼ ਪਾਉਨਾ ਨਾ, ਵੈਸੇ ਤੇ ਮੈਨੂੰ ਮਤਲਬ ਕਿ ਹੋਰ ਸੰਦ ਸੰਧੇੜਿਆਂ ਦੀਆਂ ਵੀਡੀਓ ਦੀਆਂ ਪਾਉਨਾ ਰਹਿਨਾ ਜ਼ਿਆਦਾ, ਤੇ ਪਰ ਜਦੋਂ ਮੈਂ ਇਸ ਤਰ੍ਹਾਂ ਦੀ ਕੋਈ ਵੀਡੀਓ ਪਾਉਨਾ ਨਾ, ਤੇ ਮੈਂ ਕਹਿਨਾ ਹੁੰਨਾ ਵੀ ਬੰਦਾ ਜਿਸ ਕੰਮ 'ਚ ਵੜ ਜੇ ਨਾ, ਉਹ ਕੰਮ ਹੋ ਹੀ ਜਾਂਦਾ, ਤਜਰਬੇ ਆ ਜਾਂਦੇ ਜੇ ਆਪਣੀ ਨੀਤ ਆ। ਜੇ ਨੀਤ ਨਹੀਂ ਨਾ ਹੈਗੀ, ਫਿਰ ਤਾਂ ਤੁਹਾਡੇ ਲਈ ਹਰ ਇੱਕ ਕੰਮ ਦੁਨੀਆ ਦਾ ਬਣਿਆ ਹੀ ਨਹੀਂਗਾ, ਫੇਲ ਹੈ ਕਿ ਨਹੀਂ ਜੀ?
ਸਹੀ ਗੱਲ ਆ।
ਹਾਂਜੀ। ਸੋ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਜੀ। ਜੇ ਕੋਈ ਗੱਲਬਾਤ ਰਹਿ ਗਈ ਹੋਈ, ਤੁਸੀਂ ਵੀ ਮੈਨੂੰ ਕੰਟੈਕਟ ਕਰ ਲਿਓ, ਮੈਂ ਡਾਕਟਰ ਸਾਹਿਬ ਨੂੰ ਪੁੱਛ ਕੇ ਤੁਹਾਨੂੰ ਦੱਸ ਦੂੰਗਾ। ਕੋਈ ਸ਼ੈ, ਕੋਈ ਦਵਾਈ, ਕਿਸੇ ਚੀਜ਼ ਬਾਰੇ, ਕਿਸੇ ਤੁਸੀਂ ਇਹਨਾਂ ਦੀ ਕਿਸਮ ਬਾਰੇ ਪੁੱਛਣਾ ਹੈ, ਹਨਾ ਜੀ, ਉਹ ਸਾਰਾ ਮੈਂ ਤੁਹਾਨੂੰ ਪੁੱਛ ਕੇ ਦੱਸ ਦੂੰਗਾ ਜੀ। ਸੋ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰਨਾ ਹੈ। ਬਾਕੀ ਇੱਧਰਲੇ ਪਾਸੇ ਵੀ ਇੱਕ ਵਾਰੀ ਸ਼ੈੱਡ ਦਿਖਾ ਦਿੰਦੇ ਆ। ਉਹ ਵੱਡੀ ਸਾਰੀ ਲਾਈਟ ਵੀ ਲਾਈ ਇਹਨਾਂ ਨੇ। ਇਹ ਫਿਰ ਰਾਤ ਨੂੰ ਜਗਦੀ ਰਹਿੰਦੀ ਹੈ ਜੀ ਲਾਈਟ ਰਾਤ ਨੂੰ ਵੀ?
ਹਾਂ, ਉਹ ਲਾਈਟ ਗਈ ਸੀ, ਬੰਦ ਨਹੀਂ ਕੀਤੀ ਨਹੀਂ।
ਅੱਛਾ ਅੱਛਾ ਜੀ, ਹਾਂ ਜੀ, ਲਾਈਟ ਦੀ ਪ੍ਰੋਬਲਮ ਬਾਰਿਸ਼ ਕਰਕੇ ਚੱਲ ਰਹੀ ਹੈ ਨਾ ਜੀ, ਤੇ ਉਹਦੇ ਕਰਕੇ। ਅੱਛਾ, ਬਾਰਿਸ਼ ਕਰਕੇ।
ਹਾਂ, ਲਾਈਟ ਬੰਦ ਕਰ ਦੇ ਪੁੱਤ।
ਹੁਣ ਆਪਾਂ ਜਦੋਂ ਦੀ ਵੀਡੀਓ ਰਿਕਾਰਡ ਕਰ ਰਹੇ ਹਾਂ, ਸਫਾਈ ਵੱਲੋਂ ਇੰਨਾ ਕੁ ਖਿਆਲ ਹੈ ਕਿ ਇਹ ਬਾਈ ਨਾਲ ਦੀ ਨਾਲ ਇਹ ਮਤਲਬ ਨੈਚੁਰਲੀ ਚੁੱਕ ਰਿਹਾ। ਆਪਾਂ ਡਾਕਟਰ ਸਾਹਿਬ ਇਹਨੂੰ ਕਿਹਾ ਵੀ ਵੀਡੀਓ ਚੱਲੂਗੀ ਤੇ ਤੁਸੀਂ ਚੈੱਕ ਕਰਨਾ ਹੈ ਨਾ ਜੀ, ਵੀ ਤੁਸੀਂ ਇਹ ਸਫਾਈ ਕਰਨੀ ਹੈ।
ਲਾਈਟਾਂ ਬੰਦ ਕਰਕੇ ਆ। ਬੰਦ ਕਰ।
ਇਹ ਬਾਈ ਉਦੋਂ ਦਾ ਵਿਚਾਰਾ ਆਪਣੇ ਆਪ ਲੱਗਾ ਹੋਇਆ ਹੈ ਨਾ ਜੀ। ਤੇ ਵੇਖੋ ਜੀ, ਬਿਲਕੁਲ ਜੀ, ਡਿਊਟੀ ਹੈ। ਇਹ ਵੀ ਬਾਖੂਬੀ ਆਪਦੀ ਡਿਊਟੀ ਨਿਭਾ ਰਿਹਾ। ਤੇ ਜਦੋਂ ਆਪਾਂ ਫਰਜ਼ ਨਿਭਾਉਂਦੇ ਆ ਤੇ ਹੱਕ ਵੀ ਮਿਲਦੇ ਆ। ਤੁਸੀਂ ਇਹਨੂੰ ਰੱਖਿਆ ਵੀ ਫਿਰ ਲਾਡ ਪਿਆਰ ਨਾਲ ਹੋਊਗਾ।
ਨਹੀਂ ਨਹੀਂ, ਲਾਡ ਪਿਆਰ ਨਾਲ ਪੂਰਾ ਕੇ।
ਬਿਲਕੁਲ ਜੀ, ਬਿਲਕੁਲ, ਹਾਂ ਜੀ। ਤੇ ਲਓ ਜੀ, ਇੱਧਰ ਇਹਨਾਂ ਦਾ ਸਟੋਰ ਰੂਮ ਹੈ। ਚਲੋ ਆਪਾਂ ਇੰਨੀ ਗਹਿਰਾਈ 'ਚ ਜਾਣਾ ਵਧੀਆ ਨਹੀਂ ਸਮਝਦੇ, ਹਨਾ? ਹਰ ਇੱਕ ਦੀ ਆਪਣੀ ਪ੍ਰਾਈਵੇਸੀ ਹੁੰਦੀ ਆ, ਆਪਾਂ ਕੀ ਪਾਉਂਦੇ ਆ, ਕੀ ਕਰਦੇ ਆ। ਤੇ ਬਾਕੀ ਡਾਕਟਰ ਸਾਹਿਬ ਨੇ ਤਾਂ ਕੋਈ ਚੀਜ਼ ਗੋਪ ਕੇ ਨਹੀਂ ਰੱਖੀ, ਆਪਣੇ ਤੋਂ ਲੁਕੋ ਕੇ ਨਹੀਂ ਰੱਖੀ, ਸਭ ਕੁਝ ਦਿਖਾਤਾ ਜੀ। ਤੇ ਬਾਕੀ ਤੁਹਾਡੇ ਕੋਈ ਕੁਐਸਚਨ ਨੇ ਤਾਂ ਤੁਸੀਂ ਪੁੱਛ ਸਕਦੇ ਹੋ। ਅੱਛਾ ਡਾਕਟਰ ਸਾਹਿਬ, ਮੈਂ ਇੱਕ ਚੀਜ਼ ਦੇਖੀ ਹੈ ਜੀ, ਜਿਹੜੇ ਆ ਤੁਸੀਂ ਆ ਪਲਾਂਟਸ ਲਗਾਏ ਨੇ, ਬੂਟੇ ਲਗਾਏ ਨੇ, ਇਹਨਾਂ ਦਾ ਕੀ ਬੈਨੀਫਿਟ ਹੈ ਆਪਣੇ ਇੱਧਰ ਸ਼ੈੱਡ ਨੂੰ?
ਇਹ ਸ਼ੈੱਡ ਨੂੰ ਹੀ ਗਰਮੀਆਂ ਦੇ ਵਿੱਚ ਸਾਡੇ ਨਾ ਸਿੱਧੀ ਜਿਹੜੀ ਧੁੱਪ ਆ ਨਾ ਇੱਥੋਂ, ਸਿੱਧੀ ਅੰਦਰ ਨੂੰ ਜਾਂਦੀ ਆ।
ਅੱਛਾ ਜੀ।
ਹਾਂਜੀ। ਇਹ ਪਪੂਲਰ ਲਾਏ ਨੇ, ਇਹਨਾਂ ਦਾ ਇਹ ਬੈਨੀਫਿਟ ਆ ਵੀ ਇਹਨਾਂ ਦੀ ਇੱਕ ਤਾਂ ਗਰਮੀਆਂ ਦੇ ਵਿੱਚ ਛਾਂ ਰਿਹਾ ਕਰੂਗੀ।
ਜੀ ਜੀ।
ਤੇ ਸਿਆਲ ਦੇ ਵਿੱਚ ਇਹਦੇ ਪੱਤੇ ਜਿਹੜੇ ਆ ਉਹ ਝੜ ਜਾਂਦੇ ਆ।
ਹਾਂਜੀ, ਝੜ ਜਾਂਦੇ ਆ।
ਫਿਰ ਸਾਨੂੰ ਜਿਹੜੀ ਧੁੱਪ ਵੀ ਆ ਉਹ ਇਹਦੇ ਵਿੱਚ ਦੀ ਜਾਇਆ ਕਰੇਗੀ।
ਬਿਲਕੁਲ ਲਓ ਜੀ, ਇਹ ਹੁੰਦੀ ਹੈ ਸੋਚ ਵੀ ਆਪਾਂ ਕੰਮ ਨੂੰ ਪ੍ਰੋਪਰ ਤਰੀਕੇ ਨਾਲ ਕਿਵੇਂ ਕਰਨਾ ਹੈ, ਕਿਵੇਂ ਧੁੱਪ ਛਾਂ ਨੂੰ, ਟੈਂਪਰੇਚਰ ਨੂੰ ਆਪਾਂ ਮੈਨੇਜ ਕਰਨਾ ਹੈ, ਹਨਾ ਜੀ?
ਇਸ ਕਰਕੇ ਅਸੀਂ
ਸੋ ਇਹ ਕਿਹੜੇ ਨੇ, ਪਪੂਲਰ ਨੇ ਜੀ ਇਹ?
ਹਾਂ, ਪਪੂਲਰ ਨੇ।
ਹਾਂ, ਕਿਉਂਕਿ ਕੱਦ ਇਹਨਾਂ ਦਾ ਹੀ ਇਹਦੇ ਤੱਕ ਪਹੁੰਚੂਗਾ ਜੀ।
ਇਹਦੇ ਤੱਕ ਪਹੁੰਚੂਗਾ। ਇੱਕ ਇਹੀ, ਇੱਥੇ ਲਾਉਣ ਨੂੰ ਹੋਰ ਵੀ ਬੜੇ ਤਰ੍ਹਾਂ ਦੇ ਪਲਾਂਟ ਆਉਂਦੇ ਨੇ।
ਜੀ ਜੀ।
ਪਰ ਆਪਾਂ ਨੂੰ ਜਿਹੜੇ ਆ ਇਹ ਸਭ ਤੋਂ ਵਧੀਆ ਵਾ।
ਬਿਲਕੁਲ ਜੀ।
ਹਾਂਜੀ, ਇਹਨੇ ਇੱਕ ਤਾਂ ਜਲਦੀ ਹੋ ਜਾਣਾ ਵਾ ਤਿਆਰ।
ਹਾਂਜੀ।
ਤੇ ਉਹਤੋਂ ਬਾਅਦ ਚ ਜਦੋਂ ਆਪਾਂ ਨੂੰ ਸ਼ੈੱਡ ਨੂੰ ਵੱਡਾ ਕਰਨਾ ਵਾ, ਇਹ ਆਪਣੇ ਸੇਲ ਹੋ ਜਾਣੇ ਆ।
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਇਹ ਤੋਂ ਬਾਅਦ ਆਪਾਂ ਪਿੱਛੇ ਫੇਰ ਇਹ ਜਿਹੜੇ ਆ
ਜੀ ਦੁਬਾਰਾ ਲਾ ਦੋਗੇ। ਮਤਲਬ ਕਿ ਇਹਨਾਂ ਨੇ ਆਪਣੇ ਅਕੋਰਡਿੰਗ ਟੂ ਵਿਜ਼ਨ ਦੱਸਿਆ। ਹੁਣ ਤੁਸੀਂ ਇੱਕ ਗੱਲ ਨੋਟ ਕਰੋ, ਪੋਜ਼ਿਟਿਵ ਨੇ, ਕਹਿੰਦੇ ਵੀ ਜਦੋਂ ਅਸੀਂ ਸ਼ੈੱਡ ਵੱਡਾ ਕਰਨਾ ਤਾਂ ਇਹਨਾਂ ਨੂੰ ਅੱਗੇ ਹੋਰ ਲੈ ਜਾਵਾਂਗੇ। ਵੈਰੀ ਗੁੱਡ ਜੀ, ਤੁਹਾਡਾ ਇਹ ਵੀ ਵਿਜ਼ਨ ਰਵੇ ਤੇ ਪ੍ਰਮਾਤਮਾ ਤੁਹਾਨੂੰ ਹਨਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ। ਤੁਹਾਡੇ ਫਾਰਮ 'ਚ ਮੈਂ ਕਹਿੰਦਾ 100, 200 ਪਲੱਸ, 200 ਪਲੱਸ ਐਨੀਮਲ ਜਿਹੜੇ ਆ ਉਹ ਹੋ ਜਾਣ ਜੀ। ਹਾਂਜੀ।
ਸਾਡੀ ਹੈਗੀ ਤਾਂ ਆ ਵੀ ਅਸੀਂ ਕੋਈ 150, 200 ਜਾਨਵਰ ਜਿਹੜੇ ਕਰਾਂਗੇ।
ਬਿਲਕੁਲ, ਸੋਚਾਂਗੇ ਤਾਂ ਪਹੁੰਚਾਂਗੇ।
ਕਰਨੇ ਆਪਣੇ ਤਿਆਰ ਕਰਨੇ ਨੇ। ਲੈਣ ਨੂੰ ਆਪਾਂ ਅੱਜ ਵੀ ਪਰਚੇਜ ਕਰ ਸਕਦੇ ਆਂ, ਪਰ ਨਹੀਂ, ਆਪਾਂ ਆਪਣੀ ਜਿਹੜੀ ਬਰੀਡ ਤਿਆਰ ਕਰਨੀ ਹੈ।
ਬਿਲਕੁਲ ਬਿਲਕੁਲ। ਲਓ ਜੀ, ਸੋ ਠੀਕ ਹੈ ਮਿੱਤਰੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਆਪਾਂ ਇਹਨਾਂ ਨਾਲ ਮੁਲਾਕਾਤ ਕੀਤੀ, ਆਪਾਂ ਨੂੰ ਬਹੁਤ ਵਧੀਆ ਲੱਗਾ, ਇੱਕ ਸੇਧ ਮਿਲਦੀ ਹੈ ਵੀ ਕਿਵੇਂ ਆਪਾਂ ਇਸ ਧੰਦੇ ਚੋਂ ਅੱਗੇ ਪਹੁੰਚ ਕੇ ਵੱਧ ਤੋਂ ਵੱਧ ਕਮਾਈ ਕਰ ਸਕਦੇ ਹਾਂ। ਸੋ ਡਾਕਟਰ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
Welcome ਜੀ, ਠੀਕ ਹੈ ਜੀ।
ਠੀਕ ਹੈ ਜੀ। ਸੋ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ ਕਰਿਓ।
ਬਾਕੀ ਤੁਹਾਨੂੰ ਦੁਬਾਰਾ ਫਿਰ ਸੱਦਾਂਗੇ।
ਜੀ ਜੀ ਜੀ
ਜਦੋਂ ਅਸੀਂ ਇਹਨੂੰ ਵੱਡਾ ਬਣਾ ਲਿਆ।
ਜੀ ਜੀ, ਬਸ ਅਸੀਂ ਆਪਦਾ ਵਡੱਪਣ ਸਮਝਾਂਗੇ ਜੀ, ਤੁਹਾਡਾ ਵਡੱਪਣ ਸਮਝਾਂਗੇ ਤੇ ਅਸੀਂ ਤਾਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਮੌਕਾ ਦੇਵਾਂਗੇ।
ਬਿਲਕੁਲ ਜੀ, ਅਸੀਂ ਖੁਸ਼ਕਿਸਮਤੀ ਸਮਝਾਂਗੇ ਜੀ ਇਹਨੂੰ, ਤੁਸੀਂ ਸੱਦੋਗੇ ਤੇ।
2-3 ਸਾਲ ਦੇ ਵਿੱਚ
ਹਾਂਜੀ ਹਾਂਜੀ ਬਿਲਕੁਲ ਜੀ।
ਬੜਾ ਹਾਈ ਲੈਵਲ ਤੇ ਕਰਾਂਗੇ। ਠੀਕ ਹੈ ਜੀ।
ਮਹਾਰਾਜ ਤੁਹਾਨੂੰ ਅੱਗੇ ਲੈ ਕੇ ਜਾਵੇ, ਹੋਰ ਤਰੱਕੀਆਂ ਬਖਸ਼ੇ ਜੀ। ਸੋ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਚੈਨਲ ਨੂੰ ਤੇ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਜੋ ਆਪਣੇ ਨੌਜਵਾਨ ਵੀਰਾਂ ਨੂੰ ਜਿਹੜੇ ਕੰਮ ਖੋਲ੍ਹਣਾ ਚਾਹੁੰਦੇ ਨੇ, ਜ਼ਿਮੀਂਦਾਰ ਭਰਾ ਜਿਹੜੇ ਵੀ, ਜਿਹੜਾ ਵੀ ਕੋਈ, ਸੋ ਉਹਨੂੰ ਇੱਕ ਸੇਧ ਮਿਲ ਸਕੇ ਤੇ ਪਤਾ ਲੱਗ ਸਕੇ ਵੀ ਇਹ ਕੰਮ ਆਪਾਂ ਕਿਵੇਂ ਸਟਾਰਟ ਕਰ ਸਕਦੇ ਹਾਂ ਤੇ ਕਿੱਦਾਂ ਮੈਨੇਜ ਕਰ ਸਕਦੇ ਹਾਂ। ਧੰਨਵਾਦ ਜੀ।